ਬਦਾਮ ਕਾਜੂ।
ਬਦਾਮ ਕਾਜੂ ਕਿਹੜਾ ਡੱਬਾ ਹੋਇਆ?
ਇਹ ਤਾਂ ਢੋਡਾ।
ਕਿਆ ਮੰਗਾਇਆ ਤੈਂ ਭਲਾ? ਭੇਡਾ ਬਰਫੀ ਥੋੜਾ ਹੁੰਦੀ ਬਾਜੀ।
ਢੋਡਾ।
ਭੇਡਾਂ ਬਰਫੀ ਕਹਿੰਦੇ। ਅੱਛਾ, ਉੱਪਰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਸਵਾਗਤ ਹੈ ਜੀ ਤੁਹਾਡਾ ਅੱਜ ਦੇ ਨਵੇਂ ਬਲੌਗ ਦੇ ਵਿੱਚ। ਤੇ ਪਹਿਲਾਂ ਸਾਡੀ ਨੂਰ ਨੂੰ ਮਿਲੋ ਜੀ। ਬੁਲਾਓ ਜੀ, ਸਤਿ ਸ਼੍ਰੀ ਅਕਾਲ। ਉਹ ਬੁਲਾਓ ਜੀ ਸਤਿ ਸ੍ਰੀ, ਮੈਂ ਤਾਂ ਕਿਹਾ ਕਿਤੇ ਪਾਰੀ ਲੱਗੀ ਕਰਨ। ਪਹਿਲਾਂ ਸਤਿ ਸ੍ਰੀ ਅਕਾਲ ਬੁਲਾਓ। ਪੁੱਤ, ਚੀਜੀ ਨਹੀਂ, ਚੀਜੀ ਨਹੀਂ ਲੈਣੀ, ਚੀਜੀ? ਕਿਆ ਖਾਣਾ ਇਹਦਾ? ਕੁਰਕੁਰੇ ਖਾਣੇ? ਪੁੱਤ, ਤੂੰ ਕੋਈ ਗੰਦੇ ਕੰਮ ਕਰਨ। ਜਾ ਭੱਜ ਜਾ ਫੇ। ਗੰਦੀ ਜੀ।
ਭਾ ਵੱਧ ਗਈ ਇਹਦੀ ਸਤਿ ਸ੍ਰੀ ਅਕਾਲ ਦੀ।
ਤੇ ਅੱਗੇ ਦੇਖ ਲਓ, ਸਤਿ ਸ੍ਰੀ ਅਕਾਲ ਬਹੁਤ ਵਧੀਆ ਬੁਲਾ ਦਿੰਦੀ ਤੀ, ਹੈਨਾ? ਤੇ ਇਹੋ ਜੀ ਅੱਕੀ ਆ ਸਤਿ ਸ੍ਰੀ ਅਕਾਲ ਤੇ ਵੀ ਹੁਣ ਬੁਲਾਉਂਦੀ ਓ ਨਹੀਂ ਹੈ, ਪਤਾ ਨਹੀਂ ਕਿਆ ਹੋ ਗਿਆ, ਪਤਾ ਨਹੀਂ ਭਾਈ ਸਾਡੀ ਓ ਨਜ਼ਰ ਲੱਗ ਗਈ, ਹੈਨਾ? ਤੇ ਅਸੀਂ ਕਹੀ ਜਾਣਾ, ਬਹੁਤ ਸੋਹਣੀ ਸਤਿ ਸ੍ਰੀ ਅਕਾਲ ਬੁਲਾਉਂਦੀ ਆ, ਬਹੁਤ ਸੋਹਣੀ ਸਤਿ ਸ੍ਰੀ ਅਕਾਲ ਬੁਲਾਉਂਦੀ ਆ। ਇਹੋ ਜੀ ਇਹਨੂੰ ਨਜ਼ਰ ਲੱਗੀ ਆ, ਦੇਖ ਲਓ ਹੁਣ ਸਤਿ ਸ੍ਰੀ ਅਕਾਲ ਹੀ ਨਹੀਂ ਬੁਲਾਉਂਦੀ, ਹੈਂ, ਪਤਾ ਨਹੀਂ ਕਿਆ ਹੋ ਗਿਆ। ਤੇ ਭਾਈ ਅੱਜ ਤੁਹਾਨੂੰ ਦੱਸੀਏ ਜੀ, ਅਸੀਂ ਬਲੌਗ ਨਵਾਂ ਸ਼ੁਰੂ ਕਰਿਆ, ਕਾਹਦੇ ਵਾਸਤੇ ਕਰਿਆ। ਹੁਣ ਅਸੀਂ ਚੱਲੇ ਆ ਜੀ, ਇਹ ਵੀਡੀਓ ਛੱਡਾਂਗੇ ਤਾਂ ਜੀ ਅਸੀਂ ਦੀਵਾਲੀ ਤੋਂ ਬਾਅਦ, ਕਿਉਂਕਿ ਸਾਨੂੰ ਵੀ ਲੱਗਦਾ, ਹੈਨਾ, ਤੁਹਾਨੂੰ ਵੀ ਭਾਈ ਲੱਗਦਾ। ਚਲੋ ਜਿਹੜੇ ਤਾਂ ਹੈਗੇ ਵਧੀਆ ਇਨਸਾਨ, ਜਿਹਨਾਂ ਨੂੰ ਪਤਾ ਹੈ ਵੀ ਹਾਂ ਕਬੀਲਦਾਰੀ ਕਿਆ ਚੀਜ਼ ਹੁੰਦੀ ਆ, ਉਹਨਾਂ ਨੇ ਤਾਂ ਕਿਸੇ ਨੇ ਕੁਝ ਨਹੀਂ ਕਹਿਣਾ। ਉਹਨਾਂ ਨੂੰ ਪਤਾ ਭਾਈ ਜਦੋਂ ਜਾਣਾ ਭੈਣ ਕੋਲ ਜਾਣਾ ਪੈਣਾ, ਹਨਾ। ਤੇ ਜਿਹੜਿਆਂ ਨੇ ਮੰਨ ਲਓ ਨਗੋਚਾਂ ਕੱਢਣੀਆਂ ਹੁੰਦੀਆਂ ਛੋਟੀਆਂ ਛੋਟੀਆਂ ਨਾ, ਉਹਨਾਂ ਨੇ ਕਹਿਣਾ, "ਲੈ ਇਹ ਰੋਜ਼ ਹੀ ਡੱਬਾ ਲੈ ਕੇ ਤੁਰੇ ਰਹਿੰਦੇ।" ਨੂਰੂ ਚੁੱਪ ਪੁੱਤ। ਉਹਨਾਂ ਨੇ ਕਹਿਣਾ ਜੀ ਇਹ ਰੋਜ਼ ਹੀ ਡੱਬਾ ਲੈ ਕੇ ਤੁਰੇ ਰਹਿੰਦੇ ਆ। ਅੱਜ ਅਸੀਂ ਚੱਲੇ ਆ ਜੀ ਆਪਣੀ ਭੈਣ ਕੋਲ, ਪਨਿਆਲੀ ਵਾਲੀ ਕੋਲ। ਸੋ ਪਨਿਆਲੀ ਵਾਲੀ ਭੈਣ ਆ, ਉਹਨਾਂ ਦੇ ਭਾਈ ਰਿਵਾਜ ਆ ਵੀ ਦੀਵਾਲੀ ਨੂੰ, ਬਾਕੀ ਦਾ ਸੰਧਾਰਾ ਕੋਈ ਜਾਂਦਾ ਨਹੀਂ। ਹਾਂ ਚਲੋ ਅਸੀਂ ਆਪਣੀ ਖੁਸ਼ੀ ਤੇ ਦੇ ਦਿੰਦੇ, ਉਹ ਗੱਲ ਵੱਖਰੀ ਆ। ਤੇ ਉਹਨਾਂ ਦੇ ਰਿਵਾਜ ਆ ਦੀਵਾਲੀ ਦਾ ਜੀ, ਕੱਲੀ ਦਾ। ਦੀਵਾਲੀ ਨੂੰ ਡੱਬਾ ਜਾਂਦਾ ਉਹਨਾਂ ਦੇ। ਤੇ ਅੱਜ ਅਸੀਂ ਦੀਵਾਲੀ ਦੇ ਨਾਮ ਦਾ ਡੱਬਾ ਲੈ ਕੇ ਚੱਲੇ ਆ। ਅੱਜ ਤਰੀਕ ਹੈਗੀ ਹੈ ਜੀ 19। ਤੇ ਨੂਰੂ ਚੁੱਪ ਪੁੱਤ। ਤੇ ਅੱਜ ਤਰੀਕ ਹੈਗੀ ਹੈ ਜੀ 19, 19 ਤਰੀਕ। ਹੁਣ ਡੱਬਾ ਲੈ ਕੇ ਜਾਣਾ ਭਾਈ, ਵੀਡੀਓ ਪਾਵਾਂਗੇ ਦੀਵਾਲੀ ਤੋਂ ਬਾਅਦ ਇਹ, ਠੀਕ ਆ ਜੀ। ਇਹ ਮੈਂ ਤਾਂ ਹੀ ਵਿੱਚ ਪਹਿਲਾਂ ਇਹ ਕਾਰਨ ਦੱਸਿਆ, ਇਹ ਕਾਰਨ ਬਣਨਾ ਜ਼ਰੂਰ ਆ, ਕਿਉਂਕਿ ਦੇਖੋ ਝੱਕਰਿਆਂ ਨੂੰ ਭਾਣਜੀ ਨੇ ਭਾਈ ਫੋਨ ਕਰਿਆ, ਕਿੰਨੇ ਆਸਾਂ ਉਮੀਦਾਂ ਦੇ ਨਾਲ ਫੋਨ ਕਰਿਆ, "ਮਾਮੇ ਮੇਰਾ ਸੰਧਾਰਾ ਵੀ ਭਾਈ ਲੈ ਕੇ ਆਓ," ਕਿਉਂਕਿ ਉਹਨੇ ਵੀਡੀਓ ਦੇਖ ਲਈ ਵੀ ਬਾਕੀ ਮਾਸੀਆਂ ਕੋਲ ਮਾਮਾ ਪਹੁੰਚ ਗਿਆ ਸੰਧਾਰਾ ਲੈ ਕੇ, ਮੇਰੇ ਕੋਲ ਆਇਆ ਨਹੀਂ। <laughs> ਸੋ ਭਾਈ ਉਹਨੇ ਫੋਨ ਕਰਤਾ, "ਮਾਮਾ ਜੀ ਮੇਰਾ ਸੰਧਾਰਾ ਵੀ ਲਿਆਓ।" ਫਿਰ ਉੱਥੇ ਜਾਣਾ ਪਿਆ, ਪਹਿਲੇ ਨੰਬਰ ਗੱਲ। ਨੰਬਰ 2 ਵੀ ਭਾਈ ਦੀਵਾਲੀ ਦਾ ਉਹਨਾਂ ਦੇ ਜਾਂਦਾ ਏ ਡੱਬਾ, ਉਹ ਹੁਣ ਅਸੀਂ ਅੱਜ ਲੈ ਕੇ ਚੱਲੇ ਆਂ ਦੀਵਾਲੀ ਤੋਂ ਪਹਿਲਾਂ, ਠੀਕ ਆ ਜੀ। ਇਹ ਆਏਂ ਨਾ ਕੋਈ ਕਹੇ ਵੀ ਭਾਈ ਲੈਕਚਰ ਦਈ ਜਾਂਦਾ ਬਿੰਦਾ ਹਨਾ, ਵੀ ਜਿਹੜੇ ਬੋਲਦੇ, ਪਰ ਆਪਾਂ ਪਰਵਾਹ ਤਾਂ ਕਰੀਦੀ ਨਹੀਂ, ਪਰ ਇਹ ਗੱਲ ਹੋਣੀ ਜ਼ਰੂਰ ਆ, ਮੈਂ ਤਾਂ ਤੁਹਾਨੂੰ ਪਹਿਲਾਂ ਦੱਸਿਆ। ਚਲੋ ਪਰਵਾਹ ਤਾਂ ਆਪਾਂ ਵੈਸੇ ਕਰਦੇ ਨਹੀਂ ਹੈ। ਸੋ ਆਜੋ ਹੁਣ ਮਿਲਾਉਂਦੇ ਆ ਤੁਹਾਨੂੰ ਘਰਦਿਆਂ ਦੇ ਨਾਲ ਭਾਈ, ਫੇਰ ਤੁਹਾਨੂੰ ਜਾ ਕੇ ਮਿਲਾਂਗੇ ਜੀ ਪਨਿਆਲੀ। ਸੋ ਆਜੋ ਮਿਲਦੇ ਆ ਜੀ ਫੈਮਿਲੀ ਨਾਲ ਹਨਾ, ਤੇ ਕਰਦੇ ਆ ਫਿਰ ਗੱਲਾਂ ਬਾਤਾਂ, ਫਿਰ ਚੱਲਦੇ ਆ ਅੱਗੇ, ਮਿਲਾਉਂਦੇ ਆ ਤੁਹਾਨੂੰ ਭੈਣ ਉਹਨਾਂ ਦੇ ਨਾਲ ਜਾ ਕੇ। ਤੇ ਆਜੋ ਫਿਰ। ਲਓ ਭਾਈ, ਕੱਢ ਲਈ ਮੰਮੀ ਯਾਰ ਭਾਬੀ ਨੇ ਟੌਰ। ਹੈਂ, ਇੱਕ ਭੈਣ ਦਾ ਮੈਸੇਜ ਆਇਆ ਇੱਕ ਦਿਨ ਮੰਮੀ ਵੀਡੀਓ 'ਚ, ਕਹਿੰਦੇ ਭਾਈ ਆਂਟੀ ਨੂੰ ਸੂਟ ਦਵਾਓ, ਆਂਟੀ ਇੱਕੋ ਸੂਟ ਪਾਈ ਫਿਰੀ ਜਾਂਦੇ ਆ। ਮੈਂ ਕਿਹਾ ਭਾਈ ਹੁਣ
ਕਿਹੜਾ ਸੂਟ? ਪਰਪਲ ਜਿਹਾ।
ਉਹ ਪਰਪਲ ਜਿਹਾ ਜਿਹੜਾ ਜਾਮਣੀ ਜਾਮਣੀ ਆ ਨੀ।
ਦੱਸਾਂ ਕਿਆ ਹੁੰਦਾ, ਮੇਨ ਗੱਲ ਕਿਆ ਹੁੰਦੀ ਆ?
ਮੰਮੀ ਸੂਟ ਕੱਢਦੀ ਨਹੀਂ ਆ ਜੇ ਕਿਤੇ ਆਉਣਾ ਜੇ।
ਕੱਢਦੀ ਨਹੀਂ, ਉਹ ਨਾ ਧੋਇਆ ਵਾ ਹੁੰਦਾ, ਤੈਅ ਲੱਗਿਆ ਵਾ ਸਾਹਮਣੇ ਹੁੰਦਾ, ਜਿਹੜਾ ਸਾਹਮਣੇ ਪਿਆ ਹੁੰਦਾ ਉਹੀ ਮੰਮੀ ਪਾ ਜਾਂਦੀ।
ਹਾਂ
ਉਹ ਹੁਣ ਵੀ ਸਾਹਮਣੇ ਪਿਆ।
ਹਾਂ, ਇੰਨਾ ਸ਼ੁਕਰ ਅੱਜ ਵੀ ਨਾ ਪਾ ਲਿਆ।
ਮੈਂ ਮੰਮੀ ਨੂੰ ਕਿਹਾ, ਮੰਮੀ ਨੂੰ ਮੈਂ ਕਿਹਾ ਅੱਜ, ਹੁਣ ਮੈਂ ਮੰਮੀ ਨੂੰ ਕਹਿ ਦਿੱਤਾ, ਮੈਂ ਤੁਸੀਂ ਇੱਕੋ ਸੂਟ ਪਾਈ ਜਾਂਦੇ ਆ ਵੀ ਦੇਖਣ ਵਾਲੇ ਨੇ ਕਹਿਣਾ ਲੈ ਕੇ ਨਹੀਂ ਦਿੰਦੇ।
ਹਾਂ ਹਾਂ,
ਮੈਂ ਕਿਹਾ ਜਿਹੜੇ ਅਲਮਾਰੀ 'ਚ ਪੇਟੀ 'ਚ ਪਏ ਉਹਨਾਂ ਨੂੰ ਕੱਢੋ ਟਰੰਕ 'ਚ, ਉਹਨਾਂ ਨੂੰ ਪਾਓ।
ਹੋਰ ਹੂੰ ਹੂੰ
ਪਤਾ ਕਿਆ ਗੱਲ ਹੈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਨਾ ਜਿਹੜਾ ਕੱਪੜਾ ਮੂਹਰੇ ਹੁੰਦਾ, ਜਿਹੜਾ ਪਹਿਲਾਂ ਪਾਇਆ, ਮੈਨੂੰ ਹੁੰਦਾ ਵੀ ਆਹੀ ਪਾ ਲਵਾਂ, ਹੁਣ ਕਿਆ ਹੋਰ ਕੱਢਦੀ ਫਿਰਾਂ। ਕਿਸੇ ਨੂੰ ਬਲ ਹੁੰਦਾ
ਨਹੀਂ
ਫਿਰ ਪ੍ਰੈਸ ਕਰਦੀ ਵੀ ਨਾ
ਪਿਆ ਵਾ, ਕਿਸੇ ਨੂੰ ਪ੍ਰੈਸ ਕਰਨ ਵਾਲੀ ਹੁੰਦੀ ਆ, ਮੈਨੂੰ ਫਿਰ ਘੋਲ ਜਾਂਦੀ ਆ।
ਨਹੀਂ ਭਾਈ, ਕਦੇ ਕਦੇ ਕਦਾਈ ਤਾਂ ਮੰਮੀ ਚੇਂਜ ਕਰਨਾ ਚਾਹੀਦਾ, ਐ ਥੋੜੀ ਆ।
ਹਾਂ
ਹੁਣ ਦੇਖ ਲਾ, ਚੱਲ ਉਹ ਭੈਣ ਨੂੰ ਚਾਹੇ ਨਹੀਂ ਪਤਾ ਹੋਣਾ ਵੀ ਭਾਈ ਸੂਟ ਹੋਰ ਵੀ ਹੈਗੇ ਆ, ਪਰ ਅਗਲੇ ਦੇ ਦਿਲ ਮਾ ਤਾਂ ਗੱਲ ਆਈ ਗਈ ਹਨਾ ਵੀ
ਹਾਂ,
ਵੀ ਇੱਕੋ ਸੂਟ ਹੀ ਪਾਈ ਜਾਂਦੇ ਆ।
ਭਾਈ ਹਾਂ ਆਹ ਗੱਲ ਆ ਵੀ ਜੇ ਜਦ ਆਪਣੇ ਕੋਲ ਹੈਗੇ ਆ ਤਾਂ ਉਹਨਾਂ ਨੂੰ ਵਰਤੋ।
ਚਲ ਕੋਈ ਨਾ, ਚੱਲ ਕੋਈ ਨਾ, ਹੁਣ ਗਰਮੀ ਇਹਦੇ ਕਰਕੇ ਮੈਂ ਪਾਉਂਦੀ ਨਹੀਂ ਤੇ ਦੂਏ ਸੂਟ ਤਾਂ ਬਥੇਰੇ ਪਾਏ ਆ ਸਿਆਲੇ ਵਾਲੇ, ਲਾਈਨਿੰਗ ਵਾਲੇ, ਉਹ ਪੈਂਦੇ ਨਹੀਂ ਹੈ ਗਰਮੀ।
ਫੇਰ ਫਿਰ ਉਹ ਗੱਲ ਆਏ ਆ, ਹੋਰ ਲਈ ਹੋ ਜੂਗੇ ਉੱਥੇ ਗਿਆ ਜੇ ਚੀਜ਼ ਲਈ ਆ।
ਹੈ ਤਾਂ ਕਾਟਨ ਦੇ ਵੀ ਬਥੇਰੇ ਆ, ਦੱਸਾਂ ਕਿਆ ਪੰਗਾ ਹੈ ਪ੍ਰੈਸ ਕਰਨੇ ਦਾ।
ਕੋਟਨ ਵੀ ਹੈਗੇ ਹਾਂ।
ਹਾਂ
ਜਦ ਇੰਨੇ ਵਲ ਪਏ ਹੁੰਦੇ ਨਾ, ਜਿੱਕਣਾ ਘੜੇ ਚ ਕੱਢਿਆ ਹੁੰਦਾ, ਫੇਰ ਮੈਂ ਉਹ ਛੱਡ ਦਿੰਦੀ ਆ। ਫੇਰ ਮੈਂ ਉਹ ਛੱਡ ਦਿੰਦੀ ਵੀ ਘੜੇ ਵਾਲੇ ਰਹਿਣ ਦੇ, ਨਹੀਂ ਹੁਣ ਸਿੰਪਲ ਪਾ ਲੈਣੀ ਜਿਹੜੀ ਨਹੀਂ ਵਲ ਹੈਗੇ।
ਹਾਂ, ਨਾ ਠੀਕ।
ਇਹਨੂੰ ਹੈ ਨਾ ਜਿਹੜਾ
ਨਾਲੇ ਗੱਲ ਆਏ ਆ ਜੀ, ਅਸੀਂ ਸਿੰਪਲ ਸਾਦੇ ਬੰਦੇ ਆ ਭਾਈ, ਬਹੁਤ ਐ ਟਿਚਨ ਪਿਚਨ ਹੋਣਾ ਸਾਨੂੰ ਆਉਂਦਾ ਨਹੀਂ, ਨਾ ਅਸੀਂ ਇੰਨਾ ਆਪਣਾ ਕਰੀਦਾ ਏ।
ਹਾਂ, ਇੱਕ ਗੱਲ ਹੋਰ ਆ, ਫਿਰ ਐ ਹੁੰਦਾ ਹੁਣ ਇਹ ਵੀ ਨਿਆਣੇ ਵਾਲੀ ਆ, ਹੁਣ ਉਹ ਵੀ ਨਿਆਣੇ ਵਾਲੀ ਆ ਜਾਣਾ ਉਹਨੇ, ਫਿਰ ਕਿਹਨੂੰ ਕਹੇ ਪ੍ਰੈਸ ਕਰਦੇ ਮੇਰੇ ਤੇ ਮੈਨੂੰ ਹੁੰਦੀ ਘੋਲ।
ਹਾਂ ਹਾਂ, ਬਿਲਕੁਲ ਬਿਲਕੁਲ।
ਫਿਰ ਮੈਂ ਚੱਕ ਕੇ ਫਿਰ ਉਹੀ ਪਾ ਲੈਂਦੀ ਆ ਵੀ
ਹਾਂ
ਅਸੀਂ ਤੇ ਆਪ ਬਿਨਾਂ ਪ੍ਰੈਸ ਕਰਨੇ ਵਾਲਾ ਲਿਆਈਦਾ।
ਆਹੀ ਠੀਕ। ਹੋਰ ਇਹ ਵੀ ਇਹੋ ਜਿਹਾ ਉਹ ਕਰ ਲਈਦਾ ਹੋਰ ਚਾ ਤਾਂ ਕਰਕੇ ਪਾ ਹੋ ਜਾਂਦੇ, ਕੱਪੜੇ ਬਥੇਰੇ ਆ,
ਹਾਂ, ਨਾ ਨਾ ਠੀਕ ਆ ਠੀਕ।
ਉਹੀ ਕੱਪੜੇ ਤਾਂ ਬਹੁਤ ਆ।
ਹਾਂ,
ਕੱਪੜੇ ਦਾ ਨਹੀਂ ਹੈਗਾ ਤੋੜਾ।
ਬਿਲਕੁਲ ਬਿਲਕੁਲ। ਤੇ ਹੁਣ ਆਪਾਂ ਜਾਣਾ ਭਾਈ ਦੀਦੀ ਕੋਲ।
ਹਾਂਜੀ।
ਦੀਦੀ ਨੂੰ ਤੁਹਾਨੂੰ ਆਏ ਪਤਾ ਵੀ ਡੱਬਾ ਉੱਥੇ ਹੁਣ ਅੱਜ ਕਿਹੜਾ ਲੈ ਕੇ ਜਾਣਾ?
ਭਾਈ ਸਾਨੂੰ ਤਾਂ ਇੰਨਾ ਪਤਾ ਵੀ ਜ਼ਿਆਦਾ ਰਸਗੁੱਲੇ ਔਰ ਰਸਗੁੱਲੇ ਪਸੰਦ ਹੈ।
ਹਾਂ,
ਹਾਂ, ਉਹ ਨਹੀਂ ਮੈਨੂੰ ਪਤਾ ਕਿਹੜੀ ਬਰਫੀ ਜ਼ਿਆਦਾ ਕਿਹੜੀ ਪਸੰਦ ਹੈ ਉਹ ਤਾਂ।
ਨਾ ਨਾ ਨਾ, ਰਸਗੁੱਲੇ ਦਾ ਗੁਰਲੀਨ ਦੀ ਪਸੰਦ ਆ।
ਮੰਮੀ ਸੋਚੋ।
ਅੱਛਾ।
ਅੱਜ ਪਸੰਦ ਜਾਣੀ ਆ ਨਿੱਕਾ ਦੀਦੀ ਦੀ।
ਹੂੰ, ਪਤਾ ਨਹੀਂ ਕਿਹੜੀ ਹੋਣੀ ਹੈ।
ਭਾਬੀ ਤੈਨੂੰ ਪਤਾ?
ਪਤਾ ਪਰ ਮੈਂ ਦੱਸਣਾ ਨਹੀਂ।
ਲੈ
ਆਪਣੀ ਆਪਣੀ ਲਿਖ ਕੇ ਚਿੱਟ ਰੱਖ ਲਓ, ਲੈ ਕੇ ਉੱਥੇ ਜਾ ਕੇ ਖੋਲ ਲਿਓ।
ਹਾਂ।
ਠੀਕ ਆ ਨਾ?
ਪਤਾ ਨਹੀਂ ਹੁਣ ਕਿਹੜੀ, ਮੈਨੂੰ ਤਾਂ ਯਾਦ
ਕਿਉਂਕਿ ਦੀਦੀ ਮੇਰੇ ਨਾਲ ਦਿਲ ਦੀ ਗੱਲ ਸ਼ੇਅਰ ਕਰਦੇ ਰਹਿੰਦੇ ਤੇ ਮੈਨੂੰ ਪਤਾ।
ਅੱਛਾ।
ਮੰਮੀ ਤੁਹਾਨੂੰ?
ਤੇ
ਮੰਮੀ ਨੂੰ ਚੇਤਾ ਭੁੱਲ ਗਿਆ ਹੁਣ।
ਕਿਹੜੀ ਬਰਫੀ ਆ, ਕਿਹੜੀ ਆ?
ਟੋਡਾ ਬਰਫੀ।
ਆ ਤਾਂ ਵੀ ਸ਼ੁਕਰ ਆ ਜੇ ਪਤਾ।
ਟੋਡਾ ਬਰਫੀ।
ਟੋਡਾ ਬਰਫੀ।
ਰੋਡਾ ਬਰਫੀ।
ਟੋਡਾ ਬਰਫੀ ਆ ਮੰਮੀ।
ਬਰਫੀ ਆ ਟੋਡਾ।
ਹਾਂ, ਉਹ ਭਾਈ ਦੀਦੀ ਦੀ ਮਨਪਸੰਦ ਬਰਫੀ ਆ।
ਮੈਨੂੰ ਤਾਂ ਚੰਗੀ ਨਹੀਂ ਲੱਗਦੀ ਉਹ, ਕਿਆ ਹੈ।
ਮੈਂ ਜਿਹੜੀ ਆਪਾਂ ਮੈਂ ਲੈ ਕੇ ਆਇਆ ਤਾਂ ਝੱਕਰਿਆਂ ਵਾਲੇ ਦਿਨ ਅੱਧਾ ਕਿਲੋ, ਉਹ ਵਾਲੀ ਬਰਫੀ।
ਹਾਂ। ਅੱਛਾ, ਉਹ ਬਰਫੀ ਆ। ਅੱਛਾ, ਫਿਰ ਤਾਂ ਟੋਡਾ ਅਸੀਂ ਵੀ ਖਾ ਲਈ।
ਹਾਂ, ਉਹ ਹਾਂ, ਉਹ ਦੀਦੀ ਨੇ ਦੇਖ ਲੈ ਹਰੇਕ ਦੀਵਾਲੀ ਨੂੰ।
ਦੀਦੀ ਨੂੰ ਬਹੁਤ ਵਧੀਆ ਲੱਗਦੀ।
ਹਾਂ, ਦੀਵਾਲੀ ਨੂੰ ਦੀਦੀ ਨੇ ਹਰੇਕ ਸਾਲ ਮੈਨੂੰ ਉਹੀ ਕਹਿਣਾ ਵੀ ਉਹੀ ਲੈ ਕੇ ਆਈ।
ਅੱਛਾ।
ਹਾਂ।
ਮੈਨੂੰ ਬੜੀ ਅਜੀਬ ਜਿਹੀ ਲੱਗਦੀ।
ਜਦ ਮੈਨੂੰ ਪਹਿਲੀ ਵਾਰ ਕਿਹਾ ਨਾ ਦੀਦੀ ਨੇ, ਮੈਂ ਕਿਹਾ ਯਾਰ ਮੈਂ ਤਾਂ ਸਾਲੀ ਸੁਣੀ ਓ ਪਹਿਲੀ ਵਾਰ ਆ, ਕਿਹੜੀ ਹੁੰਦੀ
ਟੋਡਾ ਬਰਫੀ, ਕਿਆ ਜਾ ਕੇ ਕਹੀਏ ਉਹਨੂੰ ਟੋਡਾ ਬਰਫੀ ਦੇ ਦੇ।
ਨਹੀਂ, ਹੁਣ ਤਾਂ ਚੱਲ ਪਛਾਣ ਹੋ ਗਈ, ਪਈ ਪਛਾਣ ਲਈ ਦੀ ਆ। ਤੇ ਜਦ ਤਾਂ ਭਾਈ ਪਤਾ ਨਹੀਂ ਤਾਂ ਹੈਗਾ, ਜਦ ਤਾਂ ਜੇ ਅਸੀਂ ਜਾਂ ਮੈਂ ਸੋਚੀ ਆ, ਮੈਂ ਕਿਹਾ ਯਾਰ ਕਿਹੜਾ ਏ, ਕਿਹੜੀ ਬਰਫੀ ਆ, ਵੀ ਕਿਹੜੀ ਬਰਫੀ ਆ ਭਾਈ। ਮੈਂ ਉੱਥੇ ਜਾ ਕੇ ਜਦ ਪੁੱਛਿਆ ਉਹਨੂੰ, ਮੈਂ ਕਿਹਾ ਯਾਰ ਢੋਡਾ ਬਰਫੀ ਕਿਹੜੀ ਹੁੰਦੀ? ਉਹ ਕਹਿੰਦਾ ਭਾਜੀ ਆਹ ਹੁੰਦੀ। ਮੈਂ ਕਿਹਾ ਦੇ ਦੇ ਯਾਰ ਕਿੱਲੋ। ਮੁੜ ਕੇ ਮੇਰੇ ਦਿਮਾਗ 'ਚ ਫਿੱਟ ਹੋ ਗਈ।
ਪਹਿਲਾਂ ਤਾਂ ਡਰ ਜਿਹਾ ਲੱਗਿਆ ਹੋਣਾ ਵੀ ਕਿਤੇ ਹੁੰਦੀ ਵੀ ਆ ਕਿ ਨਹੀਂ।
ਹਾਂ,
ਦੀਦੀ ਜਾਣ ਕੇ
ਮਖੌਲ ਨਾ ਹੋਵੇ।
ਮੈਂ ਕਿਹਾ ਪਤਾ ਨਹੀਂ, ਹਾਂ, ਮੈਨੂੰ ਤਾਂ ਐਂ ਤਾਂ ਮੈਂ ਕਿਹਾ ਪਤਾ ਨਹੀਂ ਕਿਹੋ ਜੀ ਬਰਫੀ ਆ, ਢੋਡਾ ਬਰਫੀ।
ਕਿਤੇ ਭਾਈ ਕਹਿ ਦੇਵੇ ਹੈ ਹੀ ਨਹੀਂ ਤੇ ਮੇਰੀ ਬੇਇੱਜ਼ਤੀ ਹੋ ਜਾਵੇ।
ਤੇ ਮੁੜ ਕੇ ਫਿਰ ਭਾਈ ਢੋਡਾ ਬਰਫੀ ਉਹ ਲੈ ਕੇ ਜਾਂਦਾ ਮੈਂ ਹੁਣ ਦੀਦੀ ਨੂੰ ਹਰੇਕ ਵਾਰ।
ਦੀਵਾਲੀ ਤੇ ਲੈ ਕੇ ਜਾਂਦੇ।
ਹਾਂ।
ਦੀਵਾਲੀ ਤੇ।
ਤੇ ਹੁਣ ਭਾਈ ਚੱਲਦੇ ਆਂ ਜੀ ਫਿਰ ਪਨਿਆਲੀ ਨੂੰ, ਮਿਲਦੇ ਆਂ ਤੁਹਾਨੂੰ ਪਨਿਆਲੀ ਜਾ ਕੇ। ਹੁਣ ਢੋਡਾ ਬਰਫੀ ਵੀ ਅਸੀਂ ਰਸਤੇ ਚੋਂ ਲੈਣੀ ਆ ਕਿਤੇ ਤੇ, ਤੇ ਉਹ ਹੁਣ ਦੇਖਦੇ ਆਂ ਵੀ ਕਿੱਥੋਂ ਮਿਲਦੀ ਆ, ਹਨਾ।
ਜਾਏ ਤਾਂ ਪਤਾ ਲੱਗੂਗਾ।
ਹਾਂ, ਜਾਏ ਤੇ ਪਤਾ ਲੱਗੂਗਾ। ਚਲੋ ਠੀਕ ਆ ਜੀ, ਫਿਰ ਹੁਣ ਨਿਕਲੀਏ ਘਰ ਤੇ, ਮਿਲਦੇ ਆਂ ਫਿਰ ਤੁਹਾਨੂੰ ਪਨਿਆਲੀ ਜਾ ਕੇ।
ਚਲੋ ਭਾਈ।
ਲਓ ਜੀ, ਪਹੁੰਚ ਗਏ ਮਠਿਆਈ ਦੀ ਦੁਕਾਨ ਤੇ ਭਾਈ। ਤੇ ਮੈਨੂੰ ਤਾਂ ਐਂ ਤਾਂ ਮੈਂ ਕਿਹਾ ਵੀ ਸ਼ਾਇਦ ਮਿਲਿਓ ਨਾ, ਪਰ ਹੈਗੀ ਆ ਵੀਰ ਉਹਨਾਂ ਕੋਲ ਢੋਡਾ ਬਰਫੀ। ਹਾਂ, ਬਹੁਤ ਵਧੀਆ ਲੱਡੂ ਬਣਾਏ ਵੇ ਵੀਰ ਉਹਨਾਂ ਨੇ ਨਾਰੀਅਲ ਦੇ। ਆਹ ਪਈ ਆ ਜੀ ਢੋਡਾ ਬਰਫੀ, ਇਹਨੂੰ ਕਹਿੰਦੇ ਬਾਈ ਢੋਡਾ ਬਰਫੀ। ਤੇ ਸ਼ੁਕਰ ਆ ਮਿਲ ਗਈ, ਮੈਨੂੰ ਤਾਂ ਉਮੀਦ ਹੈ ਨਹੀਂ ਤੀ ਵੈਸੇ। ਵੀਰ, ਆ ਢੋਡਾ ਕਰਿਓ ਕਿਲੋ। ਲਓ ਜੀ, ਸਰ ਗਿਆ ਭਾਈ। ਫੋਨ ਆ ਰਹੇ ਆ ਵੀਡੀਓ ਚੱਲਦੀ ਦੇ ਵਿੱਚੇ। ਲਓ ਭਾਈ, ਹੋ ਗਈ ਢੋਡਾ ਬਰਫੀ ਆਪਣੀ। ਬਣਾਈ ਵੀ ਬਾਈਆਂ ਨੇ ਵੈਸੇ ਵਧੀਆ ਏ। ਬਾਕੀ ਬਾਈ ਉਹਨਾਂ ਦਾ ਟੇਸਟ ਕਰਕੇ ਦੇਖਦੇ ਆ, ਹੁਣ ਪਹਿਲੀ ਵਾਰ ਆਏ ਆ ਬਾਈ ਉਹਨਾਂ ਕੋਲ, ਹਨਾ। ਹੋ ਗਈ ਜੀ ਢੋਡਾ ਬਰਫੀ ਆਪਣੀ। ਲਓ ਜੀ ਭਾਈ, ਹੋ ਗਈ ਐਂਟਰੀ। ਉਹ ਤੁਹਾਡੀ, ਸਾਡੀ ਐਂਟਰੀ 'ਚ ਪਟਾਕੇ, ਸਾਡੀ ਐਂਟਰੀ 'ਚ ਪਟਾਕੇ। ਹੈਂ?
ਉਹ ਦੇਖ।
ਕਮਾਲ ਹੋ ਗਈ, ਕਮਾਲ ਹੋ ਗਈ ਓਏ।
ਤੇਰਾ welcome ਕਰੂੰਗੀ ਅੱਜ ਨਾਨਕਿਆਂ ਦਾ।
ਭਾਈ ਅੱਜ ਬੱਲੇ। ਹੈਂ? ਉਹ ਪਟਾਕੇ।
ਉਹ ਇਹਦਾ ਅਨਾਰ ਚੱਲਣ ਦੇ ਪਹਿਲਾਂ ਬੁੱਝ ਜਾਂਦਾ ਜੀ ਇਹ।
ਉਹ ਛੋਟੇ ਆ, ਗਿੰਨੂ ਦੇ ਅਨਾਰ ਹੈ।
ਅੱਛਾ, ਗਿੰਨੂ ਦੇ ਅਨਾਰ ਆ, ਇਹ ਛੋਟੇ ਆ। ਦੀਦੀ ਸਤਿ ਸ੍ਰੀ ਅਕਾਲ ਭਾਈ। ਇੱਕ ਮਿੰਟ ਖੜ ਜਾ। ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਠਾਕ ਆ ਜੀ? ਠੀਕ ਆ ਜੀ, ਠੀਕ ਆ। ਸਤਿ ਸ੍ਰੀ ਅਕਾਲ। ਪੁੱਤ, ਇਹ ਹੱਥ ਮਾ ਨਹੀਂ ਫੜ ਕੇ ਚਲਾਈਦਾ ਹੁੰਦਾ।
ਮੈਂ ਤਾਂ ਅੰਦਰ ਰੱਖਤਾ।
ਇਹਨੂੰ ਤਾਂ ਆਪਣੇ ਪਟਾਕਿਆਂ ਦੀ ਪਈ ਵੀ ਪਹਿਲਾਂ।
ਗਿੰਨੂ ਕਹਿੰਦੀ ਨੋਟ ਕਦੇ ਅਸੀਂ ਗਿਣ ਕੇ ਨਹੀਂ ਖਰਚੇ। ਕਿੱਦਾਂ ਗਿੰਨੂ?
ਕਿਆ ਕਹਿੰਦੀ, ਗਾਣਾ ਕਿਹੜਾ ਗਾਉਂਦੀ ਤੀ?
ਬਣ ਕੇ ਨਹੀਂ ਖਰਚੇ।
ਨੋਟ ਆਪਾਂ ਗਿਣ ਕੇ ਨਹੀਂ ਖਰਚੇ।
ਨੋਟ ਬਣ ਕੇ ਖਰਚਾ ਵਜਾ ਦੋ।
ਨੋਟ ਕਦੇ ਗਿਣ ਕੇ ਨਹੀਂ ਖਰਚੇ ਹੈ। ਲੈ।
ਅੰਦਰ ਬਾਹਰ ਨੂੰ ਬਾਹਰ ਖੜ ਕੇ ਲੈ।
ਆ ਚੜ ਗਿਆ ਬੂਈ ਦੀ ਗੋਦੀ ਹੈ ਲੱਡੂ।
ਓਏ ਪੁੱਚੂ, ਓਏ ਤੇਰਾ ਕਿੱਦਾਂ ਹਾਲ?
ਲਓ ਜੀ ਭਾਈ, ਹੁਣ ਕਰੀਏ ਐਂਟਰੀ। ਦੀਦੀ, ਇਹ ਤਾਂ ਸੌਣ ਲੱਗੇ ਹੋਏ ਤੇ ਅਸੀਂ ਦੋਹੇ ਜਣੇ ਠਾਲ ਠਾਲ ਕੇ ਰੱਖੇ। ਬੂਈ ਆ ਗਈ ਪੁੱਤ, ਗਿੰਨੂ ਆ ਗਈ ਪੁੱਤ, ਆਇਓ ਹੋਈਗੀ ਗੱਡੀ 'ਚ। ਹੋਰ ਗੱਡੀ 'ਚ ਆਇਓ ਹੋਈਗੀ, ਕੋਈ ਕਹੇ ਬੂਈ ਆ ਗਈ, ਕੋਈ ਕਹੇ ਗਿੰਨੂ ਆ ਗਈ।
ਬਣ ਕੇ ਨਹੀਂ ਖਰਚੇ।
ਥੋੜਾ ਡੱਬਾ ਦਵਾਲੀ ਦਾ। ਸੋਚੋ।
ਲਓ ਭਾਈ, ਪਹਿਲਾਂ ਆਪਣੀ ਅਮਾਨਤ।
ਮੇਰੀ ਉਨੀ ਮਿਠਾਈ।
ਤੇਰੀ ਓ ਪੁੱਤ, ਤੇਰੀ।
ਮੋਹਾਲੀ ਵਾਲੀ, ਹੋਰ ਤਾਂ ਹੋਣਾ ਨਹੀਂ।
ਮੈਂ ਚੋਰੀ ਕਰ ਲਿਆ।
ਖੋਲ ਕੇ ਦੇਖੋ ਭਾਈ।
ਉਹ ਲੈ ਗਈ ਖੋਹ ਕੇ।
ਤੇ ਭਾਈ ਦੀਦੀ, ਹੁਣ ਹੈ ਕਿਹੜਾ ਡੱਬਾ ਇਹ? ਤੈਨੂੰ ਹੁਣ ਪਤਾ ਹੀ ਹੋਣਾ, ਵੈਸੇ ਤਾਂ ਇਹਨੂੰ ਪਤਾ ਹੀ ਆ।
ਪਤਾ ਮੈਨੂੰ, ਬਦਾਮ ਕਾਜੂ।
ਬਦਾਮ ਕਾਜੂ।
ਬਦਾਮ ਕਾਜੂ।
ਬਦਾਮ ਕਾਜੂ ਕਿਹੜਾ ਡੱਬਾ ਹੋਇਆ?
ਇਹ ਤਾਂ ਢੋਡਾ।
ਕਿਆ ਮੰਗਾਇਆ ਤੂੰ ਭਲਾ?
ਪੇਡਾ ਬਰਫੀ।
ਭੇਡਾ ਬਰਫੀ ਥੋੜਾ ਹੁੰਦੀ ਬਾਜੀ।
ਢੋਡਾ।
ਭੇਡਾ ਬਰਫੀ ਕਹਿੰਦੇ। ਅੱਛਾ, ਉੱਪਰ ਬਦਾਮ ਔਰ ਕਾਜੂ ਲੱਗੇ।
ਕੱਢ ਕੇ ਖਾ ਲੈਣੀ ਨਾ ਛੁੱਟੀ।
ਹਾਂ, ਸਹੀ ਗੱਲ ਆ।
ਹੈਪੀ ਦੀਵਾਲੀ।
ਹੈਪੀ ਦੀਵਾਲੀ ਜੀ, ਹੈਪੀ ਦੀਵਾਲੀ ਤੁਹਾਨੂੰ ਵੀ।
ਟੱਫੀ ਸਾਡਾ ਬੜਾ ਭੌਂਕੀ ਜਾਂਦਾ।
ਟਫੀ ਭਾਈ ਤੁਹਾਡਾ ਸਵਾਗਤ ਕਰ ਰਿਹਾ ਉਹ ਸਾਡਾ।
ਹੋਰ ਕੀ, ਲੇਟ ਹੋ ਗਏ।
ਉਹ ਲੇਟ ਤਾਂ ਦੀਦੀ ਗੱਲ ਪਤਾ ਕਿਆ ਹੈ, ਹੁਣ ਡੰਗਰਾਂ ਦਾ ਕੰਮ ਕੁੰਮ ਤੈਨੂੰ
ਉਹ ਵੀ ਰੋਟੀ ਖਾਂਦਾ, ਉਹਨੇ ਵੀ ਰੋਟੀ ਪਜਾਣੀ ਨਾ ਵੀ।
ਹਾਂ, ਡੰਗਰਾਂ ਦਾ ਕੰਮ ਕੁੰਮ ਨਿਬੇੜ ਕੇ ਹੀ ਆ ਹੁਣ। ਆਦਤ ਜੀਜਾ ਜੀ ਨੂੰ ਵੀ ਸਾਡੇ ਭਾਪੇ ਵਾਲੀ ਓ ਆ।
ਕਿੱਦਾਂ?
ਕੁਰਸੀ ਚੱਕਣੀ ਨਹੀਂ, ਗਰਰ ਆਇਓ ਲਈ ਫਿਰੀ ਜਾਣੀ।
ਉਹ ਹੁਣ ਥੋੜਾ ਬਹੁਤਾ ਮਿਕਸ ਹੋਣਾ ਚਾਹੀਦਾ ਹੈ ਬੰਦੇ ਨੂੰ।
ਉਹ ਪਾਪਾ ਜੀ ਦੀ ਵੀ ਆਹੀ ਆਦਤ ਆ। ਉਹਨਾਂ ਨੇ ਵੀ ਚੱਕਣੀ ਨਹੀਂ ਕੁਰਸੀ।
ਸਾਡੇ ਟੱਬਰ ਨਾ ਭਾਜੀ ਐਨ ਘੁਲ ਮਿਲ ਗਏ ਆ। ਕੋਈ ਕਹੇ ਨਾ ਵੀ ਜਵਾਈ ਵੱਖਰਾ ਰਹਿ ਗਿਆ।
ਹਾਂ।
ਸਹੀ ਗੱਲ ਆ। ਹਾਂ।
ਕਿੰਨਾ ਖਾ ਗਿਆ ਹੁਣ।
ਉਹ ਵਾਹ ਵੀ ਵਾਹ, ਢੋਡਾ ਬਰਫੀ ਹੈ। ਛਕੋ ਜੀ ਛਕੋ ਢੋਡਾ ਬਰਫੀ। ਉਹ ਨੂਰ ਡਰ ਗਈ, ਪਟਾਕਾ ਵੱਜਿਆ।
ਕਿਤੇ ਆ ਤਾਂ ਨਹੀਂ ਫਟ ਗਈ, ਕਿਤੇ ਮੋਮਬੱਤੀ।
ਉਹ ਨਹੀਂ, ਸੱਚੀ ਉਹ ਡਰ ਗਈ ਵਿਚਾਰੀ। ਦੀਦੀ ਪਾਣੀ ਦਾ ਘੁੱਟ ਮੈਨੂੰ ਵੀ ਦਈਂ। ਥਿਆ ਭਾਈ ਮੈਨੂੰ ਵੀ ਲੱਗੀ ਵੀ ਆ। ਤੇ ਪਹਿਲਾਂ ਤਾਂ ਮੈਂ ਦੀਦੀ ਡਰ ਗਿਆ, ਮੈਂ ਕਿਹਾ ਬਾਈ ਜਦ ਮੈਂ ਆਇਆ ਨਾ ਮਠਿਆਈ ਵਾਲੀ ਦੁਕਾਨ ਪਰ, ਉੱਥੇ ਭਾਈ ਬਣੀ ਨਹੀਂ ਗੱਲ, ਹੈਂ, ਦਿਖਿਆ ਨਹੀਂ ਹੈ ਕੁਛ ਵੀ। ਤੇ ਢੋਡਾ ਬਰਫੀ ਦੀ ਦੀਦੀ, ਮੈਂ ਕਿਹਾ ਲੈ ਵੀ ਪੈ ਗਿਆ ਪੰਗਾ ਜੀਜਾ ਮੈਨੂੰ।
ਮਠਿਆਈ ਨਹੀਂ ਖਾਣੀ।
ਹੋਰ ਨਹੀਂ, ਮੈਂ ਕਿਹਾ ਫੇਰ ਮੈਂ ਸੋਚ, ਵਾਹ ਜੀ ਵਾਹ, ਫੇਰ ਮੈਂ ਸੋਚਿਆ, ਮੈਂ ਕਿਹਾ ਵੀ ਜੇ ਚੱਲ ਨਾ ਮਿਲੀ ਫੇਰ ਭਾਈ ਗਿੰਨੂ ਦੀ ਫੇਵਰਟ ਲੈ ਜੂਗੇ। ਹੁਣ ਮਾਂ ਬਾਪ ਨੂੰ ਨਿਆਣਿਆਂ ਦੇ ਉੱਪਰ ਨੂੰ ਤਾਂ ਕੁਛ ਨਹੀਂ ਹੁੰਦਾ ਕਿ ਨਹੀਂ? ਮੈਂ ਕਿਹਾ
ਗਿੰਨੂ ਦੇ ਮੋਢੇ ਤੇ ਰੱਖ ਕੇ ਬੰਦੂਕ ਚਲਾਉਣੀ ਪੈਣੀ ਸੀ ਫਿਰ।
ਹਾਂ।
ਮੈਂ ਤਾਂ ਪਾਪਾ ਨੇ ਦੁਕਾਨ ਤੇ ਬੋਲੀ ਸੀ, ਪਾਪਾ ਗਨ ਲੈ ਲਓ, ਗਨ।
ਗਨ।
ਅੱਧਾ ਮਾਰ।
ਅੱਛਾ। ਫੇਰ ਇੰਨਾ ਸ਼ੁਕਰ ਆ ਇੱਕ ਖੂੰਜੇ ਮੈਂ ਪਈ ਤੀ ਟਰੇ। ਉਹ ਨਹੀਂ, ਉਹ ਨਾ ਉੱਪਰ ਵਾਲੇ ਖਾਨੇ 'ਚ ਲਾਈ ਵੀ ਤੀ ਸਾਈਡ ਪਰ ਨੂੰ।
ਅੱਛਾ, ਅੱਛਾ।
ਮੈਂ ਤਾਂ ਥੱਲੇ ਦੇਖ ਕੇ ਮੈਂ ਕਿਹਾ ਲੈ ਵੀ ਢੋਡਾ ਬਰਫੀ ਹੈ ਨਹੀਂ ਓਏ, ਪੈ ਗਿਆ ਪੰਗਾ। ਪਰ ਹੈਗੀ ਤੀ। ਮੈਂ ਕਿਹਾ ਲੈ ਉਹ ਬਣ ਗਈ ਗੱਲ। ਉਹ ਚੱਕਰ ਆਏ ਨਾ, ਅਸੀਂ ਪਿੱਛੇ ਦੇ ਲੰਘ ਆਏ। ਮੈਂ ਕਿਹਾ ਚੱਲ ਉੱਥੇ ਲੈ ਲੂੰਗੇ। ਆਹ ਦੁਕਾਨ ਸੋਹਣੀ ਖੁੱਲੀ ਵੀ ਵੈਸੇ, ਆਹ ਮਾਜਰੇ ਜੀ, ਉਹ ਜਿਹੜੀ ਬੜੀ ਜੀ ਨਵੀਂ ਖੁੱਲੀ ਆ।
ਕਾਕੂ ਦੀ ਪਰਲੀ।
ਹਾਂ, ਤੇ ਉਹਦੇ ਕੋਲ ਵਧੀਆ ਮਠਿਆਈ ਆ ਵੈਸੇ।
ਹਾਂ, ਵਧੀਆ।
ਹਾਂ, ਪਰ ਮੈਂ
ਖੋਲਿਆ, ਪਹਿਲਾਂ ਤਾਂ ਹੈਗਾ ਛੋਟਾ ਜਿਹਾ ਹੋਟਲ ਉੱਥੇ।
ਹਾਂਜੀ।
ਇਹ ਮੁੰਡੇ ਨੇ ਵਧੀਆ ਕੰਮ ਖੋਲਿਆ ਹੁਣ।
ਵਧੀਆ ਕੰਮ ਖੋਲਿਆ, ਬਹੁਤ ਚੱਲਦਾ।
ਟੌਪ ਚੱਲਦਾ।
ਸਾਰਾ ਕੁਝ ਰੱਖਿਆ ਵਾ ਉਹਨੇ, ਬਰਗਰ, ਨਿਊਡਲ।
ਜੋ ਮਰਜ਼ੀ, ਮੂਹਰੇ ਪੱਕੀ ਰੇਹੜੀ ਲੱਗੀ ਉਹਦੀ।
ਸਪਰਿੰਗ ਰੋਲ, ਬਰਗਰ, ਨਿਊਡਲ, ਜੋ ਮਰਜ਼ੀ ਲੈ ਲਓ, ਉਹਦੇ ਕੋਲ ਸਾਰਾ ਕੁਝ ਆ।
ਉੱਥੇ ਖਾ ਕੇ ਆਈ ਰਾਤ ਨੂੰ।
ਹਾਂ, ਅੱਛਾ ਜੀ।
ਨਾਲੇ ਸਪਰਿੰਗ ਰੋਲ ਲੈ ਆਂਦੇ।
ਪੁੱਤ, ਮੈਂ ਲੈ ਤਾਂ ਆਉਣੇ ਤੇ ਦੇਖ, ਜਾਂ ਇਹ ਖਿਆਲ ਤਾਂ ਮੇਰੇ ਦਿਮਾਗ 'ਚ ਆਇਆ ਤਾ, ਪਰ ਤੈਂ ਫੋਨ ਕਰ ਕਰਕੇ, ਉਹ ਕਾਦ ਆਣਾ ਮਾਮੂ, ਕਾਦ ਆਣਾ ਮਾਮੂ। ਇੱਕ ਅਸੀਂ ਲੇਟ ਏ ਪਹਿਲਾਂ।
ਸ਼ਾਮੀ ਕਾਟ ਖਾਨ ਤੁਰੀ ਹੁੰਦੀ।
ਅੱਛਾ ਜੀ।
ਮੈਂ ਕਿਹਾ ਤੇਰੇ ਮਾਮੂ ਨੇ ਆਣਾ, ਕਹਿੰਦੀ ਫਿਰ ਕੱਲ ਨੂੰ ਜਾਵਾਂਗੇ, ਕੈਂਸਲ।
ਅੱਛਾ ਜੀ। ਕਿਹਨੇ ਕਿਆ ਕਹਿੰਦਾ ਤਾ ਪੁੱਤ, ਕਿਆ ਲੈ ਕੇ ਆਣਾ?
ਮੈਂ ਰੰਗੋਲੀ ਲੈ ਕੇ ਆਣੀ, ਥੈਲੇ ਭਰ ਕੇ ਨਹੀਂ ਆ, ਪਟਾਕੇ ਲੈ ਕੇ।
ਥੈਲਾ ਭਰ ਕੇ ਨੇ ਪਟਾਕੇ ਲੈਣੇ ਆ ਇੱਥੇ।
ਅੱਛਾ, ਥੈਲਾ ਭਰ ਕੇ।
ਥੈਲਾ ਭਰ ਕੇ ਲੈਣਾ ਐਡਾ ਬੜਾ ਕਹਿੰਦੀ।
ਐਦਾਂ ਕਰੂੰਗੇ, ਪਾਪਾ ਨੂੰ ਦੁਕਾਨ ਪਰ ਛੱਡੇ।
ਹਾਂ, ਠੀਕ ਆ।
ਠੀਕ ਹੈ ਕਹਿੰਦੀ।
ਉਹ ਵੀ ਗਾਹਾਂ ਕਹਿੰਦੀ ਠੀਕ ਆ। ਲੈ ਪੁੱਤ।
ਬੰਬ ਚਾਹੀਦੇ ਆ।
ਹਾਂ ਪੁੱਤ, ਤੈਨੂੰ ਪਾਪਾ ਨਾਲ ਪਿਆਰ ਨਹੀਂ ਹੈ, ਤੈਨੂੰ ਬੰਬਾਂ।
ਮੇਰਾ ਅੱਧੇ ਉਹਨਾਂ ਦਾ ਪਿਆਰ।
ਹਾਂ।
ਹੁਣ ਦੇਖ ਲੈ ਕਿਆ ਹਾਲ ਹੈ।
ਹਾਂ।
ਇਹ ਮੇਰੇ ਪਿੰਡ ਦੇ ਵਿੱਚ ਕਰਦਾ।
ਲੱਡੂ ਜੇ।
ਬਾਹਰ ਪਟਾਕੇ ਕੌਣ ਚਲਾਉਂਦਾ ਜੀ? ਗੁਆਂਢੀ ਚਲਾਉਂਦੇ ਹੋਣੇ।
ਇਹ ਚੱਲੀ ਜਾਣੇ ਪਰਸੋਂ ਦਾ ਕਹਿੰਦੇ।
ਹਾਂ।
ਇਹ ਹੁਣ ਡਰਾਮਾ ਬੰਦ ਨਹੀਂ ਹੋਣਾ।
ਚਲਾਈ ਜਾਂਦੇ, ਦੁਕਾਨ ਨੇੜੇ ਉਹ ਹੈ।
ਹਾਂ।
ਰਾਤ ਮਨਕੀਰਤ ਨਾ ਸੌਵੇ ਕੋਈ ਪਟਾਕੇ, ਪਹਿਲਾਂ ਤਾਂ ਸੌਵੇ ਨਾ, ਜੇ ਸੌਣ ਲੱਗੇ ਤੇ ਪਟਾਕੇ ਚਲਾਉਣ ਲੱਗ ਪਿਆ। ਮੈਂ ਕਿਹਾ ਮਸਾਂ ਮੁੰਡਾ ਸੌਣ ਲੱਗ ਗਿਆ, ਹੁਣ ਕੋਈ ਪਟਾਕੇ ਚਲਾਉਣਾ।
ਨਹੀਂ, ਘਰੇ ਹੀ।
ਗੱਲ ਪਤਾ ਕਿਆ ਹੈ ਜੀ, ਪਟਾਕੇ ਇੰਨੇ ਵਿਕਦੇ ਦੀਦੀ, ਮੇਰੀ ਇੱਕ ਬਾਨ ਆ।
ਬਈ ਇਸ ਵਾਰ ਤਾਂ ਦੁਕਾਨਾਂ ਸਾਡੇ ਕਾਸਗੜ੍ਹ ਨਾ।
ਹਾਂਜੀ।
ਅੱਗੇ ਦੁਕਾਨਾਂ ਗਿਣਵੀਆਂ ਹੁੰਦੀਆਂ ਨੇ, ਲੋਕਾਂ ਨੇ ਗਰੇ ਦੇ ਗਰੇ ਲਾਏ ਪਏ ਆ।
ਬਹੁਤ, ਬਹੁਤ ਜੀ। ਮੈਂ ਤੁਹਾਨੂੰ ਦੱਸਦਾ, ਮੇਰੀ ਇੱਕ ਬਾਨ ਆ ਜੀ, ਉਹਨਾਂ ਨੇ ਨਾ ਕਰਿਆਨੇ ਦੀ ਦੁਕਾਨ ਕਰੀ ਵੀ ਆ। ਆ ਹੁਣ ਦੁਸਹਿਰੇ ਤੇ ਦੋ ਚਾਰ ਕੁ ਦਿਨ ਪਹਿਲਾਂ ਉਹਨਾਂ ਨੇ ਪਟਾਕੇ ਲਿਆਂਦੇ।
ਅੱਛਾ।
ਤੁਸੀਂ ਹਿਸਾਬ ਲਾ ਲਓ, ਉਹਨਾਂ ਨੇ ਹੁਣ ਤੱਕ 80,000 ਦੇ ਪਟਾਕੇ ਵੇਚ ਤੇ।
ਆ ਮੈਂ ਕੁਰਾਲੀ ਗਿਆ ਤਾਂ ਹੋ ਗਏ 15 ਕੁ ਦਿਨ।
ਹਾਂਜੀ।
ਮੈਂ ਬੰਬਾਂ ਵਾਲੀ ਦੁਕਾਨ ਕੋਲ ਬਹਿ ਗਿਆ ਉਹਨਾਂ ਕੋਲ।
ਹਾਂ।
ਤੇ ਲੱਗ ਪਿਆ ਗੱਲਾਂ ਬਾਤਾਂ ਕਰਨ, ਮੈਂ ਕਿਹਾ ਬਾਈ, ਇਹਦੀ ਬੰਬਾਂ ਦੀਆਂ ਬੜੀਆਂ ਦੁਕਾਨਾਂ ਖੁੱਲ੍ਹ ਗਈਆਂ। ਕਹਿੰਦਾ ਵੀਰਾ, 10 ਕਰੋੜ ਦੇ ਬੰਬ ਤਾਂ ਅਸੀਂ ਵੇਚ ਦਿੰਦੇ, ਇੱਕ ਦੁਕਾਨ ਵਾਲਾ ਕਹਿੰਦਾ।
ਬੱਲਾ, ਬੱਲਾ, ਬੱਲਾ।
10 ਕਰੋੜ ਦੇ ਬੰਬ ਨੂੰ ਹਿਸਾਬ ਲਾ, ਇੱਕ ਦੁਕਾਨ ਵਾਲਾ ਵੇਚਦਾ, ਕੁਰਾਲੀ ਦੁਕਾਨ ਵਾਲੇ ਕਿੰਨੀਆਂ ਖੁੱਲ੍ਹ ਗਈਆਂ।
ਪਤਾ ਗੱਲ ਕਿਆ ਜੀ, ਮੈਂ ਤੁਹਾਨੂੰ ਦੱਸਦਾ। ਹੁਣ ਇਹ ਚੀਜ਼ ਜਿਹੜੀ, ਜਦ ਬੰਦਾ ਘਰ ਤੇ ਚਲੇ ਗਿਆ, ਪਹਿਲੀ ਗੱਲ ਤਾਂ ਕੱਲਾ ਜਾਂਦਾ ਨਹੀਂ। ਜੇ ਪੰਜ ਚਾਰ ਜਾਣੇ ਜਾਊਂਗੇ ਨਾਲ, ਕੱਲਾ ਤਾਂ ਕੋਈ ਉਹ ਆ ਜਿਹਨੇ ਲੋਕਲ ਲੈਣੇ ਆ। ਜੇ ਹੁਣ ਅਗਲਾ ਕੁਰਾਲੀ ਨੂੰ ਜਾਊਂਗਾ ਸਪੈਸ਼ਲ, ਪੰਜ ਚਾਰ ਜਾਣੇ ਜਾਊਂਗੇ ਨਾਲ, ਉੱਥੇ ਫਿਰ ਪੰਜ ਚਾਰ ਜਣਿਆਂ ਨੇ ਪਟਾਕੇ ਲੈਣੇ, ਹਰੇਕ ਦੇ 5000 ਤੇ ਘੱਟ ਤਾਂ ਕਿਸੇ ਦੇ ਆਉਂਦੇ ਹੀ ਨਹੀਂ।
ਘੱਟ ਤਾਂ ਲਊਗਾ ਹੀ, ਪੰਜ ਪੰਜ ਹੈ ਕਿਆ ਹੁਣ?
ਹਾਂ, ਪੰਜ ਦਾ ਆਉਂਦਾ ਕੁਛ ਨਹੀਂ, ਗੱਲ ਤਾਂ ਆਹ ਹੈ। ਬਾ ਫੇਰ ਤੁਸੀਂ ਲਾ ਲਓ ਹਿਸਾਬ, ਹੁਣ ਜੇ ਪੰਜ ਜਣੇ ਆ ਤਾਂ 25,000 ਪਟਾ ਗਏ ਅਗਲੇ ਨੂੰ, ਜੇ ਉਹੋ ਜਿਹੇ ਚਾਰ ਆ ਗਏ।
ਜਦ ਨਾ ਦੱਸਿਆ 10 ਕਰੋੜ।
ਹਾਂਜੀ।
ਭੈਣ ਦੀ ਜਾ ਗਿਆ, ਮੈਂ ਕਿਹਾ
ਚੀਜ਼ਾਂ ਵੀਡੀਓ ਚੰਗਾ। ਚੱਲ ਕੋਈ ਨਾ, ਚੱਲਣ ਦੇ। ਉਹ ਕੋਈ ਤੇ
ਇੰਨੀ ਦੁਕਾਨ ਹੈ ਜਿੰਨਾ ਸਾਡਾ ਡਰਾਇੰਗ ਰੂਮ ਹੈ।
ਹਾਂ।
ਕਹਿੰਦਾ ਸਾਡਾ ਗੋਡਾਊਨ ਹੈ ਉਹਦੇ ਪਰਲੇ ਪਾਸੇ, ਉਹ ਮੰਡੀ ਕੋਲ।
ਉਹ ਉਹਨਾਂ ਨੇ ਗੋਡਾਊਨ ਹੋਰ ਪਾਸੇ ਕਰੇ ਵੇ ਆ ਜੀ।
ਜਾਂ ਉਹਨੇ ਦੱਸਿਆ 10 ਕਰੋੜ, ਮੈਂ ਤਾਂ ਹੋ ਕੇ ਚੜ੍ਹ ਉੱਪਰ ਨੂੰ। ਮੈਂ ਕਿਹਾ ਇਹ 10 ਕਰੋੜ ਦੇਖਣਾ ਕਾਹਦਾ ਹੈ?
ਉਹ ਗੱਲ ਜਿਹੜੀ ਮੈਂ ਤੁਹਾਨੂੰ ਗੱਲ ਦੱਸਦਾ, ਜੇ ਮੰਨ ਲਓ ਇੱਕ ਗੱਡੀ 'ਚ ਪੰਜ ਜਣੇ ਆ ਤਾਂ 25,000 ਹੋ ਗਿਆ, ਚਾਰ ਗੱਡੀਆਂ ਆ ਗਈਆਂ ਪੰਜ ਪੰਜ ਜਣਿਆਂ ਨਾਲ ਤਾਂ ਲੱਖ ਹੋ ਗਿਆ।
ਫਿਰ ਆਪਾਂ ਕਰੋੜ ਦੇਖ ਲੈਣਾ ਅਗਲੀ ਵਾਰ ਨੂੰ, ਆਪਾਂ ਦੁਕਾਨ ਹੀ ਖੋਲ ਲੈਣੀ ਅਗਲੀ ਵਾਰ।
ਲੈ।
ਆਪੇ ਦੇਖ ਲੈਣਾ।
ਬਿੰਦੇ, ਇੱਧਰ ਦੇਖੀ।
ਰੱਖੋ ਤਿਆਰੀ ਜਲਦੀ।
ਦੇਖੀ ਇੱਧਰ।
ਉਹ ਤੇਰਾ ਕਿਆ ਗਿਰ ਗਿਆ ਥੱਲੇ?
ਮੁੰਡੇ ਨੇ ਫੜ ਕੇ ਰੱਖੀ, ਮੁੰਡਾ ਡਿੱਗਣਾ ਉਹਨੂੰ।
ਨਾ, ਨਾ, ਫੜਿਆ ਬਾਈ।
ਆ ਦੇਖ। ਹੁਣ ਦੇਖੀ, ਹੁਣ ਦੇਖੀ, ਹੁਣ ਦੇਖੀ।
ਇਹਦਾ ਤੂਫਾਨ ਆ ਬਾਈ। ਉਹ ਦੇਖ।
ਗੱਡੀ ਟਾਪੋ ਟਾਪ ਚੱਲਦੀ।
ਕਈ ਵਾਰ ਲੈ, ਲੈ, ਲੈ। ਕਈ ਵਾਰ ਉੱਡਣਾ ਗੇਅਰ ਵੀ ਪੈ ਜਾਂਦਾ ਗੱਡੀ ਦਾ।
ਮੈਨੂੰ ਪਤਾ ਕਿਆ ਹੋ ਗਿਆ? ਪਾਣੀ ਪੀਤਾ ਤੈਂ? ਚੱਪਲਾਂ ਛੋਟੀਆਂ ਪਾਈਆਂ ਵਾ ਤੈਂ। ਪਾਣੀ ਤਾਂ ਪੀ ਲਿਆ।
ਇਹਨੂੰ ਪਤਾ ਹੱਥ ਹੋਏ ਬੰਬਾਂ ਵਾਲੇ।
ਖਾ ਲਾ, ਖਾ ਲਾ ਪੁੱਤ, ਆ ਖਾ ਲਾ ਪਹਿਲਾਂ, ਮਠਿਆਈ ਖਾ ਲਾ। ਆਹੋ, ਪਰ ਜਦ ਮੇਰੀ ਗੱਲ ਸੁਣ, ਜਦ ਅਨਾਰ ਚਲਾਉਂਦੀ ਹੁੰਦੀ ਹੈ ਨਾ ਜੇ, ਇਹਨੂੰ ਹੱਥ ਮਾ ਫੜ ਕੇ ਨਾ ਦੱਸਿਓ। ਇਹ ਜਿਹੜਾ ਅਨਾਰ ਹੁੰਦਾ ਨਾ, ਜਦ ਨਹੀਂ, ਜਦ ਆਪਾਂ ਇਹਨੂੰ, ਇਹ ਚੀਜ਼ ਬਣੀ ਵੀ ਆ, ਸਿੱਧਾ ਇਹਨੂੰ ਖੜਾ ਕਰਕੇ ਅੱਗ ਲਾਉਣੀ ਚਾਹੀਦੀ।
ਬਾਈ ਬਾਈ ਬੰਬ ਹੁੰਦਾ ਬਾਈ।
ਜੇ ਆਪਾਂ ਇਹਨੂੰ ਮੂੰਦਾ ਕਰਦੇ ਨਾ ਮੋਮਬੱਤੀ ਪਰ, ਫਿਰ ਇਹਦੇ ਸਾਰੇ ਮਸਾਲੇ ਨੂੰ ਇਕੱਠੀ ਅੱਗ ਪੈ ਜਾਂਦੀ, ਹੱਥਾਂ 'ਚ ਫੁੱਟ ਜਾਂਦਾ। ਇੱਕ ਵਾਰ ਬੰਟੀ ਬਾਈ ਦੇ ਫੁੱਟ ਗਿਆ ਤਾਂ ਹੋ ਗਈ, ਮੈਨੂੰ ਲੱਗਦਾ 10 ਸਾਲ ਹੋ ਗਏ ਹੁਣ ਘੱਟੋ ਘੱਟ। ਹੱਥ ਇਹੋ ਜਿਹੇ ਫੁਲਾ ਤੇ ਨਾ, ਜਿੱਦਾਂ ਗੋਲ ਗੱਪੇ ਹੁੰਦੇ।
ਇਹ ਜਿੱਥੇ ਪੈਂਦਾ ਸਾੜੇ ਦਿੰਦਾ ਪਿੱਛੇ ਨੂੰ।
ਤੁਸੀਂ ਹਿਸਾਬ ਲਾ ਲਓ, ਮੰਮੀ ਵਿਚਾਰੀ ਸਾਰੀ ਰਾਤ ਬੈਠੀ, ਠੰਡੀ ਮਲਾਈ ਕੱਢ ਲਈ ਫਰਿੱਜ ਚੋਂ ਮੰਮੀ ਨੇ, ਮੈਂ ਕਹਿੰਦਾ ਲਾਤੀ ਹੋਣੀ 2 ਕਿਲੋ ਮਲਾਈ। ਮਲਾਈ ਠੰਡਾ ਠੰਡਾ ਉੱਪਰ ਲਾਏ ਤੇ ਆਰਾਮ ਆਉਂਦਾ ਤਾ ਠੰਡੀ।
ਉਹਦੇ ਘਰਾਂ ਤੇ ਗਿਆ, ਉੱਧਰ ਹੀ ਕਿਤੇ ਉਹ ਚੱਲਿਆ ਨਹੀਂ ਹੈਗਾ ਅਨਾਰ, ਪਤਾ ਨਹੀਂ।
ਅਨਾਰ ਚੱਲਿਆ, ਮੈਂ ਵੀ ਉੱਥੀ ਤਾ।
ਅਨਾਰ ਬੰਬ ਹੋਣਾ, ਅਨਾਰ ਬੰਬ ਵਾਲਾ।
ਮੈਂ ਵੀ ਉੱਥੀ ਤਾ ਜੀ, ਮੈਂ ਵੀ ਕੋਲੇ ਖੜਾ ਤਾ ਇਹਦੇ। ਮੈਂ ਜਦ ਥੋੜਾ ਜਿਹਾ ਐਂ ਤਾਂ ਨਿਆਣੀ ਮੱਤ ਤੀ ਵਾ, ਇਹਨੇ ਫੜ ਕੇ ਚੱਕ ਕੇ ਅਨਾਰ ਚੱਲਿਆ ਨਹੀਂ ਤਾਂ ਉਹ, ਇਹਨੇ ਮੋਮਬੱਤੀ ਪਾ ਮੂੰਦਾ ਕਰ ਲਿਆ।
ਬਾਬੂ ਜੀ ਫੜ ਗਿਆ।
ਬਾਪਾ ਜੀ, ਮੈਂ ਵੀ ਕੋਲੇ ਖੜਾ, ਅੱਖਾਂ ਮੂਹਰੇ ਇਹੋ ਜਿਹਾ ਹਨੇਰਾ ਆਇਆ ਜੀ, ਮੈਨੂੰ ਵੀ ਨਹੀਂ ਕੁਛ ਦਿਖਿਆ।
ਰਾਤ ਮੁੰਡਾ ਗਲੀ ਚ ਫਿਰੀ ਗਿਆ ਸਾਰੀ ਰਾਤ, ਹੱਥ ਲਈ ਸਾਰੀ।
ਉਹ ਇੱਕ ਤਾਂ ਨਾ ਜਦ ਜਲ ਜਾਂਦਾ ਹੱਥ ਨਹੀਂ, ਜਲਨ ਬਹੁਤ ਪੈਂਦੀ ਹੈ।
ਹਾਂ ਜੀ ਹਾਂ।
ਨਾ ਬੰਦਾ ਬੈਠ ਸਕਦਾ, ਨਾ ਖੜ ਸਕਦਾ।
ਤੁਸੀਂ ਹਿਸਾਬ ਲਾ ਲਓ, ਮੈਂ ਕਹਿੰਦਾ ਵੀ 3-4 ਮਿੰਟ ਮੈਨੂੰ ਵੀ ਨਹੀਂ ਕੁਛ ਵੀ ਦਿਖਿਆ, ਇੰਨਾ ਉਹਦਾ ਇੱਕੇ ਲਖਤ ਪਿਆ ਨਾ ਚਾਨਣਾ ਜਿਹਾ, ਗੱਲੇ ਛੱਡ ਦਿਓ ਤੁਸੀਂ।
ਜਦ ਇੱਕ ਵਾਰ ਇਹ ਅਨਾਰ ਚੱਲ ਕੇ ਬੰਦ ਹੁੰਦਾ, ਕਾਫੀ ਟਾਈਮ ਤੱਕ ਵਿਖਦਾ ਨਹੀਂ ਹੈ ਕੁਛ।
ਹੋਰ।
ਉਹਦਾ ਇੱਕੇ ਲਖਤ ਪਟਾਕਾ ਜਿਹਾ ਪੈ ਗਿਆ।
ਉਂਗਲੀਆਂ ਤਾਂ ਹੋ ਗਈਆਂ ਜਿੱਕਣ ਆਲੂ ਵਾਲੇ ਵੀ ਹੁੰਦੇ ਆ।
ਹਾਂ।
ਐ ਹੋ ਗਏ ਦੇ ਹੱਥ, ਦੋਹੇ ਹੱਥ ਨਾਲੇ ਦੋਹੇ, ਦੋਹਾਂ ਨੂੰ ਲਾਈ ਫਿਰੀ ਜਾਵੇ।
ਉਹ ਜੈਸਮੀਨ ਕਹਿੰਦੀ ਕੁੜੀ ਬਹੁਤ ਤੰਗ ਕਰਦੀ ਹੈ।
ਨਾ ਨਾ ਜੀ, ਲੈ।
ਕਹਿੰਦੀ ਛਾਲਾਂ ਬਹੁਤ ਮਾਰਦੀ, ਜੰਪ ਮਾਰਦੀ ਹੈ ਜੀ।
ਜੰਪ। ਹਜੇ ਤਾਂ ਨਿਆਣੀ ਆ ਵਿਚਾਰੀ, ਤੰਗ ਨਹੀਂ ਕਰਦੀ ਉਹ, ਰੋਂਦੀ ਰੋਂਦੀ।
ਨਹੀਂ, ਨਹੀਂ।
ਉਹ ਵੱਜ ਜੰਪ।
ਆਹ ਵੱਜੂਗੇ।
ਇਹਦੇ ਨਹੀਂ ਜੰਪ ਪਤੰਦਰ ਦੇ ਖੁੱਡਦੇ। ਫਿਰ ਰਾਤ ਨੂੰ ਕਈ ਵਾਰ ਰੋਣ ਲੱਗ ਜਾਂਦਾ, ਲੱਤਾਂ ਦੁਖਦੀਆਂ, ਮਾਰੀ ਤਾਂ ਜਾਂਦਾ ਛਾਲਾਂ ਏ।
ਮੇਰੀ ਮਾਲਿਸ਼ ਕਰਿਆ ਕਰੋ ਰਾਤ ਨੂੰ।
ਲੱਤਾਂ ਘੁੱਟ ਕੇ ਸਵਾਨੀ ਆ, ਜਿੱਦ ਖੜਾ ਕੀ ਬਾਰੇ ਤੇ ਥੱਪੜ। ਕਈ ਇਹ ਨਹੀਂ ਰਾਤ ਨੂੰ ਸੌਂਦਾ, ਪਤਾ ਨਹੀਂ ਕਿੱਦਾਂ ਦੀ ਨੀਂਦ ਆ, ਕਿਹਦੇ ਤੇ ਗਈ ਇਹਦੀ ਨੀਂਦ।
ਹਾਂ।
ਸਾਡੇ ਕਿਸੇ ਤੇ ਨੀਂਦ ਨਹੀਂ ਗਈ ਇਹਦੀ।
ਲੈ, ਆ ਦੇਖ, ਦੇਖ, ਦੇਖ।
ਪਾਪਾ ਤੇ ਤਾਂ ਜਮਾ ਹੀ ਨਹੀਂ, ਨਾ ਮੇਰੇ ਤੇ ਗਈ ਇਹਦੀ ਨੀਂਦ।
मामू जी।
हाँ जी।
क्या कल ਤੁਸੀਂ लेनी है, हैं पटाखे चलाने, पटाखे।
ਮੈਂ ਸਮਝਿਆ ਨਹੀਂ, ਸ਼ੁਰੂ ਤੇ ਬੋਲ।
ਸਾਫ਼ ਬੋਲੋ, ਸਾਫ਼
क्या ਤੁਸੀਂ ਨੇ ਪਟਾਕੇ ਚਲਾਣੇ?
ਹੈਂ, ਹੁਣ ਜਮੀ ਸਾਈਡ ਜੀ ਹੋ ਗਈ। ਹਾਂ, ਹੁਣ ਬੋਲ, ਹੁਣ ਬੋਲ।
ਸਾਫ਼ ਸਾਫ਼ ਬੋਲ ਸਿੱਧੀ ਤਰ੍ਹਾਂ।
क्या ਪਟਾਕੇ ਚਲਾਣੇ।
ਅੱਛਾ, ਪਟਾਕੇ ਪੁੱਛਦੀ ਆ। ਪਟਾਕੇ ਪੁੱਤ ਹੁਣ ਅਸੀਂ ਪਹਿਲਾਂ ਚਲਾਏ ਕਰਦੇ ਤੇ ਹੁਣ ਨਹੀਂ ਚਲਾਉਂਦੇ।
ਹੁਣ ਸਿਆਣੇ ਹੋ ਗਏ ਪੁੱਤ, ਹੁਣ ਨਹੀਂ ਚਲਾਣੇ।
ਹਾਂ।
ਚਲਾ ਲਓ।
ਨਹੀਂ, ਚੱਲ ਥੋੜੇ ਬਹੁਤੇ ਚਲਾ ਲੂੰਗੇ, ਜ਼ਿਆਦਾ ਨਹੀਂ, ਥੋੜੇ ਛੋਟੇ ਮੋਟੇ ਚਲਾ ਲੂੰਗੇ। ਠੀਕ ਨੀ? ਹਾਂ, ਪਤਾ ਨਹੀਂ ਕਿਆ ਕਰੀ ਜਾਂਦੀ ਆ।
ਵਲੌਗ ਬਣ ਜੂਗਾ।
ਬਲੌਗ ਬਣ ਜੂਗਾ।
ਵਲੌਗ ਦਾ ਵੀ ਕਰਾਏ।
ਬਾਈ ਦੇਖ ਲਓ, ਭਾਣਜੀ ਸਾਡੀ ਨੂੰ ਸਾਡੇ ਵਲੌਗ ਦਾ ਫਿਕਰ ਆ। ਅੱਛਾ, ਠੀਕ ਆ, ਚੱਲ ਕੋਈ ਨਾ ਫਿਰ, ਤੈਂ ਕਹਿਤਾ ਸੀ ਹੁਣ ਚਲਾ ਲੈਣੇ। ਠੀਕ ਆ।
ਨਹੀਂ, ਮੈਂ ਪਰਸੋਂ ਨੂੰ ਗਿੰਨੂ ਨੂੰ ਛੱਡਿਆ, ਮੈਂ ਤੁਹਾਡਾ ਬੰਬ ਲੈ ਆਇਓ।
ਭਰਾਵਾ।
ਹਾਂ।
ਗਿੰਨੂ ਤਾਂ ਨਹੀਂ ਰਹਿੰਦਾ।
ਜਿਹੜਾ ਤੈਂ ਥੈਲਾ ਬੰਬਾਂ ਦਾ ਲੈਣਾ, ਉੱਥੇ ਲੈ ਜੀ ਨਾਨਕਿਆਂ ਨੂੰ।
ਭਰਾਵਾ।
ਉਹ ਭਰਾਵਾ।
ਭਰਾਵਾ।
ਨਾਲੇ ਮੇਰੀ ਗੱਲ ਸੁਣ, ਨਾਲੇ ਅਸੀਂ ਚਲਾ ਲੂੰਗੇ ਥੈਲਾ, ਤੇਤੇ ਕਿੱਥੇ ਚੱਲਣਾ ਥੈਲਾ?
ਰੱਬਾ, ਆਪਾਂ ਦੋਨਾਂ ਨੂੰ ਦੀਵਾਲੀ ਵਜਾਉਣੇ ਆ।
ਹੈਂ?
ਆਪਾਂ ਤਾਂ ਦੋਨਾਂ ਦੇ ਦੀਵਾਲੀ ਵਜਾਉਣੇ।
ਵਜਾਉਣੇ ਆ।
ਪਤਾ ਨਹੀਂ ਕਿਆ ਕਹਿ ਦਿੰਦੀ ਆ ਅੱਧੀ।
ਆਪਾਂ ਦੋਵਾਂ ਨੇ ਦੀਵਾਲੀ ਨੂੰ ਵਜਾਉਣੇ ਆ।
ਅੱਛਾ, ਅੱਛਾ, ਠੀਕ ਆ, ਠੀਕ ਆ।
ਇਹ ਚਿੜੀ, ਇਹ ਚਿੜੀ।
ਚਿੜੀ ਨੇ ਤੇਰੀ ਨੇ ਭਾਈ ਬਹੁਤ ਤੰਗ ਕਰੇ ਵੇ ਆ।
ਹੁਣ ਇਹਨੇ 12 ਵਜੇ ਤੱਕ ਨਹੀਂ ਸੌਣਾ। ਮੈਂ ਕਿਹਾ ਆਪਾਂ 12 ਵਜੇ ਦੇ 10 ਕੁ ਮਿੰਟ ਪਹਿਲਾਂ ਹੀ ਜਾਣਾ ਆਪਾਂ, ਨਾਲੇ ਮੇਰਾ ਟਾਈਮ ਪਾਸ ਹੋ ਜਾਊਗਾ, ਨਾਲੇ ਚੱਲ ਸੋ ਜਾਊਗਾ।
ਰਾਤ ਨੂੰ।
ਜਿੱਡੀ ਜੀ।
ਨਹੀਂ, ਅੱਜ ਦਾ ਹੁਣ ਇਹਨੇ ਥੱਕ ਜਾਣਾ। ਹੁਣ ਜਿੱਦਾਂ ਸੌਂਦਾ ਤਾਂ ਨਾ ਸ਼ਾਮ ਨੂੰ, ਸੌਣ ਦਿੱਤਾ ਨਹੀਂ।
ਨਹੀਂ, ਹਾਂ। ਕੱਲ ਵੀ ਇਹ 10 ਮਿੰਟ ਹੀ ਸੁੱਤਾ ਸੀਗਾ ਬਸ, 10 ਮਿੰਟ। ਜਦ ਮੈਂ ਸੀਸੀ ਵਾਲਾ ਦੁੱਧ ਲੈ ਕੇ ਗਈ, ਜਦ ਨੂੰ ਉੱਠ ਗਿਆ। ਬਸ ਮੁੜ ਕੇ ਨਹੀਂ 12 ਵਜੇ ਸੁੱਤਾ।
ਨੀਂਦ ਹੈ ਨਹੀਂ ਇਹਨੂੰ?
ਹੈ ਹੀ ਨਹੀਂ।
ਨੀਂਦ ਬਹੁਤ ਘੱਟ ਆ ਜੀ।
ਨਾ ਇਹਦੀ ਹੈਗੀ ਆ, ਨਾ ਕਿਸੇ ਨੂੰ ਆਉਂਦੀ ਆ।
ਅੱਜ ਤਾਂ ਨਾਲੇ ਦੁਪਹਿਰ ਨੂੰ ਵੀ ਚੰਗਾ ਸੌਂਇਆ ਵਾ।
ਤਾਂ ਮਾਂ ਸੌ ਹੀ ਨਹੀਂ ਸਕਦੀ, ਜੇ ਨਿਆਣਾ ਸੌਂਦਾ ਨਹੀਂ।
ਹੈਂ ਜੀ?
ਓਨਾ ਚਿਰ ਤਾਂ ਮਾਂ ਸੌ ਹੀ ਨਹੀਂ ਸਕਦੀ।
ਹੋਰ, ਹੋਰ।
ਜਿੰਨੀ ਦੇਰ ਮਰਜ਼ੀ ਇਹ ਸੌ ਲਿਆ, ਇਹਨੇ ਸ਼ਾਮ ਨੂੰ 2 ਮਿੰਟ ਸੁੱਤਾ, ਹੁਣ ਇਹਨੇ 12 ਵਜੇ ਤੋਂ ਪਹਿਲਾਂ ਸੌਣਾ ਨਹੀਂ।
ਉਦਾਂ ਇੱਕ ਥੋੜਾ ਜਿੰਨੀਆਂ ਮਰਜ਼ੀ ਹੱਕ ਮਾਰੇ, ਜਨਾਨੀ ਬੋਲੂਗੀ ਨਹੀਂ, ਨਿਆਣਾ ਕੋਲ ਹੁੰਦਾ ਨਾ, ਇਹ ਖੱਤ ਨਿਆਣੇ ਕੋਲ ਰਹਿੰਦਾ, ਨਿਆਣਾ ਹਿੱਲਿਆ ਨਹੀਂ, ਮਾਂ ਪਹਿਲਾਂ ਉੱਠੀ ਨਹੀਂ ਜਾਂਦੀ।
ਹਾਂ, ਹੁਣ ਗੁਰਲੀਨ ਦੀਦੀ ਨੂੰ ਪਤਾ ਵੀ ਕਿੱਕਣਾ ਪਾਲੀ ਆ।
ਹੋਰ ਕਿਆ, ਮਸੀਂ ਪਾਲੀ ਆ।
ਹਾਂ, ਕਿ ਜੀਜਾ ਤੈਨੂੰ
3 ਵਜੇ ਤੱਕ ਨਹੀਂ ਕੋਈ ਢੂਈ ਲਾਈ ਕਰਦੀ।
ਹੈ ਜੀਜਾ, ਦੀਦੀ ਨੂੰ ਪਤਾ ਕਿ ਤੈਨੂੰ ਪਤਾ?
ਨਹੀਂ ਤਾਂ ਮੈਂ ਬਹੁਤ ਔਖੀ ਪਾਲੀ।
ਮੇਰਾ ਪਤਾ ਹੀ ਸੀਗਾ ਇਹ ਕਹਿਣਾ ਪਾਪਾ ਨੇ।
ਹੈਂ?
ਮੈਂ ਪਤਾ ਸੀਗਾ ਪਾਪਾ ਨੇ ਇਹ ਗੱਲ ਕਹਿਣੀ ਹੈ।
ਪਤਾ ਨਹੀਂ ਪੁੱਤ, ਤੂੰ ਸਾਫ਼ ਬੋਲੇ ਕਰ।
ਕਹਿੰਦੀ ਮੈਨੂੰ ਪਤਾ ਤੇ ਪਾਪਾ ਨੇ ਆਹ ਗੱਲ ਕਹਿਣੀ ਹੈ।
ਅੱਛਾ, ਠੀਕ ਆ।
ਆਪ ਤੇ ਤੇਜ਼ ਬੋਲੀ ਨੇ, ਇਹਨੂੰ ਆਪੇ ਸਮਝਾਇਆ।
ਮੈਨੂੰ ਕਹਿੰਦੀ ਆਪ ਤੇਜ਼ ਬੋਲੀ ਜਾਂਦੇ, ਮੈਨੂੰ ਤਾਂ ਆਪ ਨਹੀਂ ਸਮਝ ਆਈ।
ਉਹ ਭਾਈ, ਹੁਣ ਤੁਸੀਂ ਸਮਝ ਲੈਂਦੇ ਆ, ਅਸੀਂ ਥੋੜਾ ਜਿਹਾ ਘੱਟ ਸਮਝਦੇ ਇਹਦੀ ਭਾਸ਼ਾ। ਇਹ ਇਟਾਲੀਅਨ ਬੋਲਦੀ ਆ ਨਾ।
ਸਾਡਾ ਪੁੱਤ ਤਾਂ ਬੱਬਰ ਸ਼ੇਰ ਹੈ, ਤੇਰੇ ਦੱਸਦਾ।
ਹਾਂ।
ਹਨਾ ਕਿਹਨੂੰ?
ਆਹ ਕਿਹੜਾ ਸ਼ੇਰ ਆ?
ਬਲੌਗ ਬਣਦਾ।
ਇਹ ਵੀ ਬੱਬਰ ਸ਼ੇਰ ਆ, ਇਹ ਵੀ ਬੱਬਰ ਸ਼ੇਰ ਆ ਭਾਈ।
ਇਹਦੇ ਕੋਲ ਥੱਲੇ ਨੂੰ ਛਾਲ ਮਾਰੀ ਨਾ, ਥੱਲੇ ਨੂੰ ਹੀ।
ਹੋਰ, ਹੋਰ, ਹੋਰ।
ਮੈਂ ਕਿਹਾ ਜੇ ਬੰਦੇ ਨੂੰ ਭੋਲ ਫੜਿਆ ਹੋਵੇ ਇਹਨੂੰ, ਇਹ ਛੁੱਟ ਸਕਦਾ ਹੱਥੋਂ?
ਜਿਹੜੇ ਬੰਦੇ ਨੂੰ ਇਹਦਾ ਭੇਤ ਨਹੀਂ ਹੈਗਾ ਜੀ, ਉਹ ਬੰਦਾ ਨਹੀਂ ਇਹਨੂੰ ਫੜ ਸਕਦਾ।
ਤੇ ਨਾ ਉਹਨੂੰ ਸਮਝਾ ਕੇ ਵੀ 2-3 ਦਿਨ ਉਹਦੇ ਕੋਲ ਰਹਿ ਕੇ ਫਿਰ ਵੀ ਉਹਨੂੰ ਉਹਦੇ ਸਿਰ ਤੇ ਨਹੀਂ ਅਸੀਂ ਛੱਡ ਸਕਦੇ।
ਹਾਂ।
ਕਿੱਦਾਂ ਕਰਦਾ ਦੇਖ
ਲੈ, ਦੇਖ ਤਾਂ ਸਹੀ, ਲੈ।
ਰੱਜੀ ਦੀਦੀ ਇਹਨੂੰ ਨਹਾਉਂਦੀ ਨਹੀਂ, ਮੈਂ ਰੱਜੀ ਦੀਦੀ ਰਹਿ ਕੇ ਆਈ ਆ।
ਹਾਂ।
ਕਹਿੰਦੀ ਮੈਂ ਤਾਂ ਮੂੰਹ ਹੀ ਧੋ ਸਕਦੀ ਆ। ਕਹਿੰਦੀ ਜੇ ਨਹਾਉਣਾ ਆਪ ਨਹਾ, ਨਹੀਂ ਤਾਂ ਉੱਥੇ ਮੰਮੀ ਨਹਾ ਦੂ।
ਦੱਸ, ਉਹ ਵਿਚਾਰਾ ਹੁਣ ਬਿਨਾਂ ਨਹਾਏ ਤੇ ਰਹੂਗਾ ਕਿ?
ਨਹੀਂ, ਮੈਂ ਨਹਾਉਂਦੀ ਰਹੀ।
ਹਾਂ ਵੀ ਛੱਡੂ।
ਦੀਦੀ ਲੈ ਕੇ ਗਈ, ਮੈਂ ਕਿਹਾ ਅਜੇ ਹੁਣ ਤਾਂ ਗਈ ਸੀਗੀ, ਆ ਵੀ ਗਈ, ਮੂੰਹ ਧੋ ਗਈ, ਆ ਗਈ।
ਵੀ ਠੀਕ ਹੈ, ਕਹਿੰਦੇ ਇੱਕ ਮੂੰਹ ਧੋਵੋ, ਨਹਾ ਲਿਆ ਨਿਆਣਾ।
ਇਹ ਤਾਂ ਭੁੜਕਦਾ ਹੀ ਬਹੁਤ ਆ।
ਪੰਜ ਇਸ਼ਨਾਨਾਂ ਮਹਾਂ ਗਿਆਨਾਂ।
ਜੰਪ ਮਾਰਦਾ ਬਹੁਤਾ, ਦੇਖ ਤਾਂ ਸਹੀ।
ਬਹੁਤ।
ਨਹਾਉਂਦੇ ਨਹਾਉਂਦੇ ਨੇ।
ਉਹ ਇੱਕ ਗੱਲ ਹੋਰ ਆ ਜੀ, ਦੇਖ ਲਓ, ਨੂਰ ਦਾ ਵੀ ਆਹੀ ਕੰਮ। ਨੂਰ ਪਰ ਐਂ ਛਲਾਂਗਾਂ ਜ਼ਰੂਰ ਮਾਰਦੀ ਤੀ।
ਪਰ ਸੌਂ ਜਾਂਦੀ ਸੀਗੀ।
ਸੌਂ ਵੀ ਜਾਂਦੀ ਤੀ।
ਇਹਨੂੰ ਬੌਕਟ ਪਾ ਨਹਾਇਆ ਕਰੋ, ਨਾਲ ਖੇਲੀ ਜਾਣ, ਮੌਕੇ ਨੂੰ ਹੱਥ ਆਰਾਮ ਨਾਲ।
ਉਹ ਇਹ ਵੀ ਗੱਲ ਠੀਕ ਆ।
ਚੱਲੀ ਆ ਮੌਕੇ ਸੀ ਚੱਲਦਾ, ਪਾਣੀ ਪਾਈ ਨਹਾ ਦੋ ਆਰਾਮ ਨਾਲ।
ਵੀ ਮਾਰੀ ਚੱਲ ਛਾਲਾਂ। ਆ ਗੌਰ ਨਾਲ ਸੁਣਦਾ।
ਟਿੱਕੇ ਬਹਿੰਦਾ ਹੀ ਨਹੀਂ ਇਹ।
ਕਿੱਥੇ ਨੂੰ ਜਾਣਾ? ਕਿੱਥੇ ਨੂੰ ਜਾਣਾ? ਹੈਂ?
ਕਿੱਥੇ ਜਾਣਾ ਪੁੱਤ? ਹਾਂ ਓਏ।
ਇਹ ਨਹੀਂ ਖੜਨੇ ਵਾਲਾ।
ਬਹੁਤ ਉਹ ਆ।
ਇਹਦੇ ਪਾਪਾ ਸੁੱਤੇ ਹੁੰਦੇ ਆ, ਇਹ ਕਈ ਵਾਰ ਐਡੀ ਤੇਜ਼ ਛਾਲ ਮਾਰਦਾ, ਉਹ ਵੀ ਉੱਠ ਕੇ ਬਹਿ ਜਾਂਦੇ ਡਰ ਕੇ ਵੀ ਹਾਂ ਮੁੰਡਾ ਹੇਠਾਂ ਗਿਰਿਆ।
ਬਾਂਡੀ ਉੱਠ ਖੜਦਾ ਰਾਤ ਨੂੰ?
ਉਹ ਡਰ ਜਾਂਦੇ, ਇੱਕਦਮ ਛਾਲ ਮਾਰ ਕੇ ਉੱਪਰ ਤੇ ਰੋਂਦਾ, ਚੀਕਾਂ ਇਹੋ ਜਿਹੀਆਂ ਮਾਰਦਾ।
ਉਹਦੇ ਨੇ ਘੋੜੇ ਵੇਚ ਕੇ ਪੈ ਜਾਂਦਾ, ਤਾਂ ਉੱਠਦਾ ਹੀ ਨਹੀਂ ਹੈ, ਜੋ ਮਰਜ਼ੀ ਹੋਈ ਜਾਵੇ।
ਕੀ ਐ ਕਰਦਾ ਹੋਣਾ?
ਐ ਤਾਂ ਜੋ ਰੱਖਦਾ।
ਪਹਿਲਾਂ ਨਾ ਉੱਠਦੇ ਹੋਣਗੇ, ਪਰ ਨਿਆਣਿਆਂ ਦੇ ਮਾਮਲੇ ਚ ਐਨ।
ਹਾਂ, ਨਹੀਂ ਫਿਰ ਫਿਕਰ ਤਾਂ ਹੋ ਹੀ ਜਾਂਦਾ ਜੀ।
ਮੈਂ ਤਾਂ ਕਿਹਾ ਨਾ, ਬੈੱਡ ਦੇ ਆਲੇ ਦੁਆਲੇ ਇੱਕ ਤਲਾਈ ਵਿਛਾ ਲਓ ਏਦਾਂ।
ਨਾਲੇ ਇਹ ਤਾਂ ਬਹਿੰਦਾ ਹੀ ਨਹੀਂ, ਇਹ ਤਾਂ ਉੱਪਰ ਨੂੰ ਟੱਪ ਕੇ ਹੇਠ ਨੂੰ।
ਹਾਂ,
ਸ਼ਕਤੀਮਾਨ।
ਬਹੁਤ।
ਨਾਲੇ ਆ ਜਿਹੜਾ ਸਾਲ 6 ਮਹੀਨੇ ਰਹਿੰਦੇ ਔਖੇ ਰਹਿਣੇ।
ਹਾਂਜੀ, ਹਾਂ।
ਮਾੜਾ ਸੁਰ ਸੰਭਾਲ ਲੈਣੀ।
ਪਾਪਾ ਜੀ।
ਬਿਲਕੁਲ।
ਮੈਂ ਆਪ ਨੂੰ ਬੋਲਣੇ ਦੋ।
ਬੋਲ, ਬੋਲ।
ਬੋਲੋ ਜੀ, ਬੋਲੋ।
ਐ ਤੇ ਛਲਾਂਗ ਮਾਰਦਾ ਜਿਹੜਾ ਸ਼ਕਤੀਮਾਨ ਹੁੰਦਾ।
ਹਾਂ।
ਆ ਤਾਂ ਕਹਿੰਦਾ ਸ਼ਕਤੀਮਾਨ।
ਸ਼ਕਤੀਮਾਨ ਤੋਂ ਵੀ ਪਰੇ ਲੰਘ ਗਿਆ ਇਹ। ਸ਼ਕਤੀਮਾਨ ਤਾਂ ਐਂ ਕਰਕੇ ਕਰਦਾ, ਇਹ ਤਾਂ ਹਟਦਾ ਹੀ ਨਹੀਂ ਕਿਸੇ ਪੈਰ ਵੀ।
ਆਹ ਸ਼ਕਤੀਮਾਨ ਨੂੰ ਟ੍ਰੇਨਿੰਗ ਦਊਗਾ।
ਮੈਂ ਕਿਹਾ ਰੋਂਦਾ ਰੋਂਦਾ ਬਹੁਤਾ ਟਾਉਣਾ ਜੀ। ਰੋਂਦਾ ਤਾਂ ਨਹੀਂ ਹੋਣਾ?
ਨਹੀਂ, ਬਥੇਰਾ ਰੋਂਦਾ, ਜੇ ਨਾ ਚੱਕੋ, ਨਾ ਖਿਲਾਓ, ਤਾਂ ਖੇਲੀ ਜਾਓ ਬਸ, ਇੱਧਰ ਉੱਧਰ ਧਿਆਨ ਨਾ ਕਰੋ ਆਪਣਾ।
ਨਹੀਂ, 10 ਮਿੰਟ ਤਾਂ ਰੋ ਵੀ ਲੈਣ ਦਿਆ ਕਰੋ।
ਹਾਂ।
ਨਿਆਣੇ ਦਾ
ਲੈ ਰੋਣ ਲੱਗਦਾ ਬਥੇਰਾ ਰੋਂਦਾ।
ਇਹਨੇ ਤਾਂ ਸਾਡਾ ਦਿਮਾਗ ਖੋਲ ਦੇਣਾ।
ਨਹੀਂ, ਨਿਆਣਾ ਨਾ ਮਾੜਾ ਜਿਹਾ ਫਿਰ
ਜਾਂ ਨਿਆਣਾ ਰੋ ਲੈਂਦਾ, ਨਿਆਣੇ ਦਾ ਦਿਮਾਗ ਨਾ ਜਿਹੜਾ ਹੁੰਦਾ ਹੈ, ਰਿਲੈਕਸ, ਸ਼ਾਂਤ ਹੋ ਜਾਂਦਾ।
ਰਿਲੈਕਸ ਹੋ ਜਾਂਦਾ।
ਇੱਕ ਸਕਿੰਟ 'ਚ ਬਥੇਰਾ ਰੋ ਲੈਂਦਾ ਇਹ।
ਨਹੀਂ ਯਾਰ, ਰੇਲਾ
ਡਾਕਟਰ ਕਹਿੰਦੇ ਰੋਣਾ ਜ਼ਰੂਰੀ ਹੈ ਨਿਆਣਾ।
ਮੈਂ ਤਾਂ ਰੋਈ ਜਾਂਦਾ ਇਹ।
ਡਾਕਟਰ ਆਪ ਰਵਾਉਂਦੇ ਆ ਜੀ ਜਦ ਨਿਆਣਾ ਹੁੰਦਾ। ਉਹ ਆਪ
ਇਹਨੂੰ ਮਿੱਟੀ ਖਾਣ ਨੂੰ ਕਹਿੰਦੇ, ਇਹਨੂੰ ਮਿੱਟੀ ਲਿਆ ਕੇ ਰੱਖੋ ਵਧੀਆ ਜੀ ਖਾਣ ਨੂੰ, ਘੰਟਾ ਹੀ ਛੱਡੇ ਵਿਹੜੇ 'ਚ।
ਅੱਜ ਦਾ ਯਾਰ ਆ ਤਾਂ
ਇਹਦੀ ਤਾਂ ਛਡਾਉਣੀ ਔਖੀ ਹੋਈ ਪਈ ਪਹਿਲੇ ਸਾਨੂੰ।
ਹੋਰ।
ਨਾ ਰੇਤਾ ਮੈਂ ਤੂੰ ਬਾਜ਼ਾਰ ਨੂੰ ਵਧੀਆ ਜਿਹਾ ਟਿੱਬੇ ਨਾਲ ਪੱਟ ਕੇ ਇੱਕ ਅੱਧੀ ਟਰੈਲੀ
ਸਾਡੇ ਵਿਹੜੇ 'ਚ
ਅੱਧੀ।
ਉੱਥੇ ਵਿਹੜੇ ਦੇ ਉੱਪਰ ਛੱਡ ਦੇ 2 ਘੰਟੇ ਦੁਪਹਿਰ ਨੂੰ, ਸੂਰਾਂ ਨੂੰ ਲੇਟਣੇ ਦਾ ਮਾਰ ਮਾਰ ਕੇ ਹੋ ਜਾ।
ਨਹੀਂ, ਨਿਆਣੇ ਉਹ ਵੈਸੇ ਮਿੱਟੀ 'ਚ ਖੇਲਣ ਦੇਣਾ ਚਾਹੀਦਾ।
ਜਿਹੜੇ ਮਿੱਟੀ ਦੀ ਤਾਕਤ ਹੈ ਨਾ, ਉਹ ਕਾਹੇ 'ਚ ਹੈ ਨਹੀਂ।
ਹਾਂ।
ਆ ਗਿੰਨੂ ਲੈ ਕੇ ਜਾਂਦੇ ਨੇ ਪੀਜੀਆਈ ਗਏ ਤੇ ਜ਼ਿਆਦਾ।
ਹਾਂਜੀ।
ਉਹ ਡਾਕਟਰ ਕਹਿੰਦੇ ਤੇ ਭਈ ਇਹਨੂੰ ਮਿੱਟੀ 'ਚ ਖੇਲਣਾ ਛੱਡੋ।
ਹਾਂ।
ਕਹਿੰਦੇ ਸਾਡੇ ਤਾਂ ਮਿੱਟੀ ਨਹੀਂ ਹੈ, ਛੱਡੀਏ ਕਿੱਥੇ ਹੀ।
ਹਾਂ, ਨਹੀਂ ਹੈ ਕਿ ਇਹ ਗੱਲ ਸੱਚੀ ਆ, ਇਹ ਜ਼ਰੂਰੀ ਤੱਤ ਮਿਲਦੇ ਨਿਆਣੇ ਨੂੰ ਮਿੱਟੀ ਤੇ। ਹੁਣ ਜਿਹੜੇ
ਨਿਆਣੇ ਨਾਲੇ ਖੇਡੀ ਜਾਂਦੇ, ਨਾਲੇ ਮਿੱਟੀ ਖਾਈ।
ਹੁਣ ਜਿਹੜੇ ਦੀਦੀ ਮੰਨ ਲਾ ਹੁਣ ਆਪਣੇ ਪ੍ਰਵਾਸੀ ਆ ਜਿਹੜੇ, ਚੱਲ ਭਈਏ ਕਹਿ ਲਓ ਹਨਾ, ਉਹਨਾਂ ਦੇ ਨਿਆਣੇ ਐਕਣੇ ਹੀ ਪਲ ਜਾਂਦੇ, ਦੇਖ ਲਾ, ਉਹ ਆਪ ਦਿਹਾੜੀ ਕਰਦੇ ਹੁੰਦੇ।
ਤੁਸੀਂ ਕਿਆ ਕਹਿਣਾ, ਆਹ ਸੜਕ ਬਣਦੀ ਸਾਡੀ।
ਹਾਂ, ਨਾਲੇ ਹੋਰ ਆ ਗੱਲ।
ਆਪਣਾ ਨੂਰ ਹੈ।
ਹਾਂਜੀ।
ਇਹਨੇ ਨਿਆਣੇ ਨੂੰ ਸੜਕਾਂ ਫਿਰਦੇ, ਉਹ ਮਿੱਟੀ ਰੁੜਦੀ, ਬੁਰੇ ਹਾਲ।
ਉਹੀ ਗੱਲ ਆ।
ਉਹ ਘੋੜਿਆਂ ਵਾਂਗੂ ਫਿਰਦੇ।
ਮੈਂ
ਮੰਨ ਲਓ ਇਹਨਾਂ ਚੱਕ ਚੱਕ ਰੱਖਦੇ ਕਿਤੇ ਬੈੱਡਾਂ ਤੇ, ਕਿਤੇ ਸਾਂਭੋ ਸਾਂਭੋ, ਇਹ ਸਾਰੇ ਫਿਰ ਢਿੱਲੇ ਢਿੱਲੇ ਨਿਆਣੇ ਸਾਡੇ।
ਹਾਂ।
ਨਹੀਂ ਹੁੰਦਾ ਉਹਨਾਂ ਨਿਆਣਿਆਂ ਨੂੰ।
ਉਹਨਾਂ ਨੂੰ ਉਹ ਸਗੋਂ ਆਪਣੇ ਵਾਲੇ ਤਾਂ ਹਜੇ ਮਾੜੇ ਮੋਟੇ ਬਿਮਾਰ ਠਮਾਰ ਹੋਏ ਰਹਿੰਦੇ ਆ, ਉਹਨਾਂ ਨੂੰ ਕੱਖ ਨਹੀਂ ਹਾਂ, ਉਹਨਾਂ ਨੂੰ ਕੁਝ ਨਹੀਂ ਹੁੰਦਾ।
ਕੁਝ ਨਹੀਂ ਹੁੰਦਾ।
ਆ ਸਵੇਰੇ ਸਾਜਰੇ ਚੱਲ ਜਾਂਦੀ ਮਿੱਟੀ 'ਚ, ਕਿਆ ਹੈ ਪੁੱਤ, ਕੁਛ ਨਹੀਂ ਆਇਆ ਪੁੱਤ, ਕੁਛ ਨਹੀਂ।
ਕਿਆ ਵੱਜਿਆ?
ਚਲੋ ਜੀ, ਬ੍ਰੇਕ ਆ ਗਈ, ਨੂਰ ਸਾਡੀ ਰੋ ਪਈ।